ਜੀ ਟੋਡਾ ਕਹਿੰਦੇ ਆ, ਇਹ ਧੌਲਪੁਰੀ ਪੱਥਰ ਦੇ ਬਣੇ ਹੋਏ ਆ ਜੀ।
ਆਹ ਚੀਜ਼ ਦਾ ਪੱਕਾ ਇਲਾਜ ਹੈ। ਇਹਦੇ ਨਾਲ ਨਾ ਦੀਮਕ ਆਵੇ, ਲੁੱਕ ਤੁਹਾਡੇ ਸਾਹਮਣੇ ਹੈ, ਠੀਕ ਹੈ।
ਸਹੀ ਹੈ।
ਅੰਦਰ ਇੱਥੇ ਪੱਥਰ ਲਾ ਰੱਖਿਆ, ਸਲਾਬ ਵਾਲਾ ਤਾਂ ਮਸਲਾ ਹੀ ਨਹੀਂਗਾ ਕੋਈ।
ਮਸਲਾ
ਮਟੀਰੀਅਲ ਕਿਹੜੀ ਚੀਜ਼ ਦਾ ਬਣਿਆ ਹੁੰਦਾ?
ਇਹ ਗੁਜਰਾਤੀ ਮਿੱਟੀ ਦਾ ਹੈ ਜੀ।
ਗੁਜਰਾਤੀ ਮਿੱਟੀ ਦਾ, ਠੀਕ ਹੈ।
ਗੁਜਰਾਤ 'ਚ ਬਣਦਾ ਹੈ ਜੀ, ਉੱਥੇ ਗੁਜਰਾਤ 'ਚੋਂ ਹੀ ਆਉਂਦਾ ਹੈ।
ਉੱਥੇ ਹੀ ਮੰਗਵਾਇਆ ਸਾਰਾ ਵਾਲਾ।
ਸੀਲਿੰਗ ਤੇ ਇੰਟੀਰੀਅਰ ਤਾਂ ਵਿਜੇ ਸਰਥੀ ਨੇ ਕੀਤਾ ਜੀ।
ਅੱਛਾ, ਉਹਨਾਂ ਨੇ ਇੰਟੀਰੀਅਰ ਵੀ ਕੀਤਾ ਆਪਣਾ, ਠੀਕ ਹੈ।
ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸੋਹਣੀਆਂ ਕੋਠੀਆਂ ਚੋਂ ਅੱਜ ਤੁਹਾਡੇ ਵਾਸਤੇ ਇੱਕ ਹੋਰ ਕੋਠੀ ਲੈ ਕੇ ਆਏ ਆ, ਜਿਹਨੂੰ ਮੈਂ ਕੋਠੀ ਨਹੀਂ ਇੱਕ ਮਹਿਲ ਹੀ ਕਹੂੰਗਾ, ਵੀ ਉਹ ਮਹਿਲ ਤੋਂ ਘੱਟ ਨਹੀਂ ਹੈਗਾ। ਵਧੀਆ ਖੁੱਲੇ ਏਰੀਏ 'ਚ ਡਿਜ਼ਾਈਨ ਹੈ ਜਾਂ ਜੋ ਮਾਡਰਨ ਵੀ ਹੈ, ਹੈਰੀਟੇਜ ਲੁੱਕ ਵੀ ਦੇਈ ਜਾਂਦਾ ਹੈ, ਠੀਕ ਹੈ। ਤੇ ਜੇ ਪੈਸਾ ਲਾਇਆ ਨਾ ਤਾਂ ਪੈਸਾ ਬੋਲ ਕੇ ਆਉਂਦਾ ਵੀ ਇੰਨਾ ਵਧੀਆ ਡਿਜ਼ਾਈਨ ਆ ਖੁੱਲੇ ਏਰੀਏ ਦੇ ਵਿੱਚ, ਖੁੱਲੀ ਜਗ੍ਹਾ ਦੇ ਵਿੱਚ। ਆਓ ਤੁਹਾਨੂੰ ਪੂਰੀ ਕੋਠੀ ਵਿਖਾਉਂਦੇ ਆ ਤੇ ਅੰਦਰ ਕੀ ਕੀ ਕੰਮ ਹੋਇਆ, ਲੱਕੜ ਦਾ ਕੰਮ, ਫਰਸ਼ ਦਾ ਕੰਮ, ਜੋ ਵੀ ਵਧੀਆ ਅਲੱਗ ਚੀਜ਼ਾਂ ਕੀਤੀਆਂ ਹੋਈਆਂ, ਤੁਹਾਨੂੰ ਕੱਲੀ ਕੱਲੀ ਚੀਜ਼ ਬਾਰੇ ਆਪਾਂ ਪ੍ਰੋਪਰ ਜਾਣਕਾਰੀ ਦਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਬਾਈ ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਆ?
ਮੇਰਾ ਨਾਮ ਬਲਕਰਨ ਸਿੰਘ ਰਾਮਗੜੀਆ ਜੀ।
ਠੀਕ ਹੈ ਜੀ,
ਆਪਾਂ ਬੋਲਿਆਂ ਵਾਲੀ, ਪਿੰਡ ਬੋਲਿਆਂ ਵਾਲੀ 'ਚ ਖੜੇ ਆ ਜੀ।
ਠੀਕ ਹੈ। ਬਾਈ ਆਪਾਂ ਨੂੰ ਕਿੰਨਾ ਟਾਈਮ ਹੋ ਗਿਆ ਆਹ ਕੰਮ ਕਰਦੇ ਨੂੰ?
ਆਹ ਕੰਮ ਕਰਦੇ ਨੇ ਬਾਈ ਜੀ, 18 ਸਾਲ ਦਾ ਐਕਸਪੀਰੀਅੰਸ ਹੈ ਜੀ ਮੈਨੂੰ।
18 ਸਾਲ ਦਾ ਐਕਸਪੀਰੀਅੰਸ ਹੋ ਗਿਆ। ਬਾਈ ਪਹਿਲਾਂ ਤਾਂ ਮਾੜਾ ਜਿਹਾ ਦੱਸੋ ਵੀ ਆਹ ਜਿੰਨਾ ਵੀ ਵਧੀਆ ਕੋਠੀ ਪਾ ਰੱਖੀ ਹੈ, ਆਹ ਸਾਰੇ ਦਾ ਏਰੀਆ ਕਿੰਨਾ ਹੈ ਤੇ ਛੱਦਿਆ ਹੋਇਆ ਏਰੀਆ ਕਿੰਨਾ ਹੈਗਾ?
ਹਾਂਜੀ। ਇਹ ਜੀ ਦੋ ਪਲਾਟ ਹੈ ਜੀ, 75 ਬਾਈ 100 ਦੇ ਇੱਕ।
ਠੀਕ ਹੈ ਜੀ, 150 ਬਾਈ 100 ਹੋ ਗਿਆ।
ਹਾਂਜੀ, ਇੱਕ ਪਲਾਟ ਵਿੱਚ ਤਾਂ ਆਪਣੀ ਬਿਲਡਿੰਗ ਆ ਗਈ ਪੂਰੀ ਇੱਕ।
ਠੀਕ ਹੈ ਜੀ, 75 ਬਾਈ 100 'ਚ ਇੱਕ ਬਿਲਡਿੰਗ ਹੋ ਗਈ। ਠੀਕ ਹੈ ਜੀ,
ਹਾਂਜੀ, ਇੱਕ ਸਾਈਡ ਵਿੱਚ ਆ ਗਿਆ ਸਟੋਰੇਜ ਵਗੈਰਾ ਤੇ ਗੈਰੇਜ ਵਗੈਰਾ ਆ ਗਏ।
ਠੀਕ ਹੈ। ਆਹ ਜਿਵੇਂ ਆਪਾਂ ਪੁਰਾਣੇ ਵੀ ਆਪਦਾ ਨਰਮਾ ਸਟੋਰ ਕਰਨ ਵਾਸਤੇ ਵੀ ਫਸਲ ਰੱਖਣ ਵਾਸਤੇ ਹੋ ਗਿਆ ਸਾਰਾ ਕੁਝ।
ਹਾਂਜੀ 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 ਹਾਂਜੀ, ਗੱਡੀਆਂ ਵਗੈਰਾ ਪਾਰਕ ਕਰਨੀਆਂ ਇੱਧਰ ਆ ਜਾਣ।
ਠੀਕ ਹੈ, ਪਾਰਕਿੰਗ ਏਰੀਆ ਸਾਰਾ ਵਾਲਾ ਹੋ ਗਿਆ।
ਹਾਂਜੀ,
ਠੀਕ ਹੈ, ਤੇ ਆਹ ਵਾਲਾ ਆਪਣਾ ਕੋਠੀ ਦਾ ਵੀ ਕਿੰਨਾ ਏਰੀਆ, ਕਿੰਨੇ ਏਰੀਆ ਬਣੀ ਹੋਈ ਆ ਆਹ ਵਾਲੀ ਸਾਰੀ?
ਇਹ ਜੀ 52 ਬਾਈ 48 ਦਾ ਕਵਰ ਏਰੀਆ ਹੈ ਜੀ।
52 ਬਾਈ 48 ਦਾ।
ਹਾਂਜੀ,
ਠੀਕ ਹੈ ਬਾਈ, ਮਾੜਾ ਜਿਹਾ ਵਿਖਾਉਂਗੇ ਸਾਰੀ?
ਆ ਜਾਓ ਬਾਈ।
ਬਾਈ ਨੀਆਂ ਤੋਂ ਸ਼ੁਰੂ ਕਰੀਏ, ਕਿੰਨੇ ਫੁੱਟ ਤੋਂ ਸੜਕ ਤੋਂ ਕਿੰਨੇ ਫੁੱਟ ਤੇ ਪਾਈ ਹੈ ਤੇ ਆ ਉੱਪਰ ਤੱਕ ਕਿੰਨੇ ਫੁੱਟ ਤੇ ਆਪਾਂ ਲੈ ਕੇ ਆਏ ਜੀ?
ਹਾਂਜੀ, ਇਹ ਜੀ ਸੜਕ ਤੋਂ 10 ਫੁੱਟ ਉਚਾਈ ਤੇ ਪਲਿੰਥ ਲੈਵਲ ਹੈ ਜੀ ਇਹਦਾ।
ਠੀਕ ਹੈ,
24 ਕਾਲਮ ਇਹਦੇ ਵਿੱਚ ਨੀਂਹ ਦੇ ਵਿੱਚ ਰੱਖੇ ਗਏ ਆ ਤੇ ਇਹਦੀ ਹਾਈਟ ਹੈ ਜੀ 10 ਫੁੱਟ ਸੜਕ ਤੋਂ।
ਠੀਕ ਹੈ ਜੀ, ਠੀਕ ਹੈ ਜੀ। ਤੇ ਬਾਈ ਕੋਠੀ ਦਾ ਡਿਜ਼ਾਈਨ ਕਿਹਨੇ ਬਣਾਇਆ ਜੀ ਆਹ ਵਾਲਾ?
ਇਹ ਜੀ ਆਪਣੇ ਗੰਗਾਨਗਰ ਦੇ ਆਰਕੀਟੈਕਟ ਹੈ ਜੀ ਵਿਜੇ ਸਰਥੀ ਜੀ, ਉਹਨਾਂ ਦਾ ਡਿਜ਼ਾਈਨ ਹੈ ਜੀ।
ਵਿਜੇ ਸਰਥੀ ਦਾ ਜੀ।
ਹਾਂਜੀ
ਮੈਂ ਵਿਜੇ ਸਰਥੀ ਔਰ ਬਾਈ ਦੀ ਵਾਹ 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 ਕੋਠੀਆਂ ਵੇਖ ਲਈਆਂ ਵੀ, ਉਹਨਾਂ ਦੀ ਹਰ ਕੋਠੀ ਅਲੱਗ ਹੈ, ਵੀ ਆਪਾਂ ਇਹ ਨਹੀਂ ਕਹਿ ਸਕਦੇ ਨਾ ਵੀ ਯਾਰ ਇੱਕ ਬੰਦਾ ਜੇ ਬਣਵਾ ਕੇ ਆਇਆ।
ਹਾਂਜੀ ਹਾਂਜੀ ਹਾਂਜੀ
ਕਈ ਆਰਕੀਟੈਕਟ ਵੈਸੇ ਮੈਂ ਬਹੁਤ ਵੇਖੇ ਆ ਬਈ ਇੱਕੋ ਹੀ ਨਕਸ਼ਾ ਸਾਰਿਆਂ ਨੂੰ ਦੇਈ ਜਾਂਦੇ ਆ, ਬਟ ਵਿਜੇ ਸਰਥੀ ਦੀ ਜੇ ਆਪਾਂ ਗੱਲ ਕਰੀਏ ਨਾ, ਹਰ ਕੋਠੀ ਦਾ ਅਲੱਗ ਡਿਜ਼ਾਈਨ ਤੇ ਯੂਨੀਕ ਹੁੰਦਾ ਹੈ ਨਾ, ਕਾਪੀ ਨਹੀਂ ਹੋਊਗਾ ਵੀ ਆਪਾਂ ਕਹੀਏ ਵੀ ਹੈ ਨਾ ਵੀ ਇੱਕ ਜਗ੍ਹਾ ਕਰਤੀ ਤਾਂ ਦੂਜੀ ਜਗ੍ਹਾ ਤੁਹਾਨੂੰ ਸੇਮ ਚੀਜ਼ ਨਹੀਂ ਮਿਲਣੀਗੀ।
ਹਾਂਜੀ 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 ਹਾਂਜੀ, ਕਾਪੀ ਨਹੀਂ ਹੋਊਗੀ ਕਿਸੇ ਦੀ। ਹਾਂਜੀ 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 ਹਾਂਜੀ, ਇਹ ਇਸ ਪਲਾਟ ਦੇ ਵਿੱਚ ਚਾਰੋਂ ਸਾਈਡ, ਬਾਹਰਲੀ ਸਾਈਡ ਕੋਟਾ ਸਟੋਨ ਹੈ ਜੀ।
ਬਈ ਆ ਇੱਥੇ ਕੋਟਾ ਸਟੋਨ ਲਵਾਇਆ ਚਾਰੋਂ ਪਾਸੇ, ਕੋਟਾ ਸਟੋਨ ਲਾਇਆ। ਬਈ ਇਹਦਾ ਕੀ ਫਾਇਦਾ ਹੁੰਦਾ ਜੇ ਆਪਾਂ ਇੰਟਰਲੋਕ ਟਾਈਲਾਂ ਜਿਹੜੀ ਦੂਜੀ ਹੁੰਦੀ ਹੈ ਜਾਂ ਸਿੰਪਲ ਟਾਈਲ ਜਾਂ ਮਾਰਬਲ ਨਾਲ ਲਵਾ ਕੇ ਆਪਾਂ ਜੇ ਆਹ ਲਵਾਈਏ, ਇਹਦਾ ਕੀ ਫਾਇਦਾ ਹੁੰਦਾ?
ਹਾਂਜੀ ਹਾਂਜੀ ਹਾਂਜੀ, ਇਹਦੀ ਇੱਕ ਤਾਂ ਸਫਾਈ ਰਹਿੰਦੀ ਹੈ ਜੀ, ਬਹੁਤ ਵਧੀਆ ਸਫਾਈ ਬਹੁਤ ਜ਼ਿਆਦਾ ਰਹੂਗੀ।
ਠੀਕ ਹੈ ਜੀ, ਠੰਡਾ ਰਹਿੰਦਾ।
ਇੱਕ ਇਹ ਠੰਡਾ ਰਹਿੰਦਾ ਹੈ ਜੀ। ਹਾਂਜੀ ਹਾਂਜੀ, ਉਹਦੇ 'ਚ ਕੋਈ ਆਪਣੇ ਇੰਟਰਲੋਕ ਵਗੈਰਾ ਵਿੱਚ ਆਪਾਂ ਨੂੰ ਸਫਾਈ ਦੀ ਬੜੀ ਦਿੱਕਤ ਆ ਜਾਂਦੀ ਹੈ, ਇਹ 'ਚ ਸਫਾਈ ਜ਼ਿਆਦਾ ਰਹੂਗੀ।
ਠੀਕ ਹੈ, ਮਤਲਬ ਧੁੱਪ 'ਚ ਤਪਦਾ ਨਹੀਂਗਾ। ਠੀਕ ਹੈ ਜੀ, ਤੇ ਦੂਜਾ ਮਾਰਬਲ ਆਪਣਾ ਤਪਣ ਲੱਗ ਜਾਂਦਾ ਗਰਮੀ 'ਚ।
ਹਾਂਜੀ ਹਾਂਜੀ
ਠੀਕ ਹੈ, ਠੰਡਾ ਰਹੂਗਾ। ਠੀਕ ਹੈ ਬਈ, ਇੱਥੋਂ ਸ਼ੁਰੂਆਤ ਕਰੀਏ ਨਾ, ਜੇ ਆਪਾਂ ਗੇਟ ਗੱਲ ਕਰੀਏ, ਆ ਪੂਰਾ ਮਹਿਲ ਵਾਂਗੂ ਬਣਾਇਆ ਹੋਇਆ ਵੀ ਪੂਰੀ ਰਾਇਲ ਲੁੱਕ ਆਉਂਦੀ ਹੈ ਇੱਥੇ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਰੋਇਲ।
ਵੀ ਕਿੰਨੇ ਹਾਈਟ ਤੇ ਬਈ ਆਪਾਂ ਪ੍ਰੋਪਰ ਆਪਣਾ ਛੱਡਿਆ ਹੋਇਆ ਵਾਲਾ?
ਹਾਂਜੀ। ਇਹ ਡਬਲ ਡੁਪਲੈਕਸ ਤੇ ਲੱਗੀ ਹੋਈ ਹੈ ਛੱਤ ਸਿੱਧੀ ਪੋਰਚ ਦੀ।
ਡਿਊਪਲੈਕਸ ਲੱਗੀ ਹੋਈ। ਕਿੰਨੇ ਫੁੱਟ ਤੇ ਹੋ ਗਈ ਬਈ ਆ ਵਾਲੀ?
ਇਹ 24 ਫੁੱਟ ਤੇ ਹੈ ਜੀ, 12 12 ਫੁੱਟ ਤੇ ਆਪਣੀ ਛੱਤ ਲੱਗੀ ਹੈ।
ਠੀਕ ਹੈ। ਤੇ ਆ ਜਿਹੜੇ ਪਿੱਲਰ ਬਣਾਏ ਵੀ ਆ ਕਿੰਨੇ ਫੁੱਟ ਥੱਲੇੋਂ ਲੈ ਕੇ ਆਏ ਤਾਂ ਆਪਾਂ ਕਿੰਨੇ ਤੱਕ ਲੈ ਕੇ ਗਏ ਆ?
ਇਹਨੇ ਗਹਿਰਾਈ ਹੈ ਜੀ 12 ਫੁੱਟ ਹੈ ਜ਼ਮੀਨ 'ਚ ਦੱਬੇ ਹੋਏ।
ਜ਼ਮੀਨ 'ਚ 12 ਫੁੱਟ ਹੈ ਵਾਲੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਉੱਪਰ ਆਪਣੇ 24 ਫੁੱਟ ਤੋਂ ਜਾਈ ਜਾਂਦੇ ਆ।
24 ਫੁੱਟ ਜਾਈ।
ਠੀਕ ਹੈ ਬਈ।
ਜੀ।
ਤੇ ਬਈ ਆਹ ਮੇਨ ਜਿਹੜੀ ਗੱਲ ਹੈਗੀ ਨਾ, ਮੈਂ ਕੋਠੀ 'ਚ ਕੀ ਵੇਖੀ ਆ ਬਈ, ਜ਼ੂਮ ਕਰਕੇ ਵਿਖਾ। ਆ ਜਿਹੜੇ ਆ ਤੁਸੀਂ ਪੱਥਰ ਲਵਾਏ ਹੋਏ ਆ, ਆ ਵੀ ਇਹਨਾਂ ਨੂੰ ਕੀ ਕਹਿੰਦੇ ਆ?
ਹਾਂਜੀ। ਇਹਨੂੰ ਬਾਈ ਜੀ ਟੋਡਾ ਕਹਿੰਦੇ ਆ, ਇਹ ਧੌਲਪੁਰੀ ਪੱਥਰ ਦੇ ਬਣੇ ਹੋਏ ਆ ਜੀ।
ਧੌਲਪੁਰੀ ਪੱਥਰ।
ਹਾਂਜੀ।
ਠੀਕ ਹੈ। ਤੇ ਪੁਰਾਣੇ ਕਿਲੇ 'ਚ ਨਾ ਵੇਖੀਏ, ਆਪਣੇ ਰਾਜਸਥਾਨ 'ਚ ਮੇਨਲੀ ਆਪਾਂ ਨੂੰ ਵੇਖਣ ਨੂੰ ਮਿਲਦੀ ਆ ਚੀਜ਼ ਵੀ ਜਿੰਨੇ ਪੁਰਾਣੇ ਕਿਲੇ ਸੀਗੇ ਉਹ ਸਾਰਿਆਂ 'ਚ ਆਹ ਚੀਜ਼ ਬਣੀ ਹੋਈ ਹੈ।
ਹਾਂਜੀ ਹਾਂਜੀ ਜੀ। ਹਾਂਜੀ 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 ਹਾਂਜੀ
ਪੁਰਾਣੇ ਮੈਂ ਘਰ ਵੀ ਅਜੇ ਵੇਖਿਆ ਵੀ 70 80 100 ਸਾਲ ਪੁਰਾਣੇ, ਉਹਨਾਂ 'ਚ ਆਹ ਚੀਜ਼ ਲੱਗੀ ਹੁੰਦੀ ਸੀ ਵੀ ਪੂਰੀ ਹਵੇਲੀ ਵਾਲੀ ਲੁੱਕ ਆਉਂਦੀ ਹੈ। ਠੀਕ ਹੈ। ਤੇ ਨਾਲੇ ਵੇਖਣ ਨੂੰ ਵਧੀਆ ਤੇ ਨਾਲੇ ਆਪਣਾ ਮਜ਼ਬੂਤ ਵੀ ਹੈਗੇ। ਚਾਰੇ ਪਾਸੇ ਲੱਗੇ ਹੋਏ ਵੀ ਆਹ ਵਾਲੀ ਚੀਜ਼
ਹਾਂਜੀ। ਇਹ ਚਾਰੇ ਸਾਈਡ ਲੱਗੇ ਹੋਏ ਜੀ, ਹਰੇਕ ਛੱਜੇ ਥੱਲੇ ਲੱਗੇ ਹੋਏ ਆ।
ਇਧਰੋਂ ਵਿਖਾਈ, ਇਸ ਪਾਸੇ ਉੱਪਰ ਦੇਖ, ਇਧਰ ਆ ਕੇ ਵਿਖਾ, ਉੱਪਰ ਵੀ ਲੱਗੇ ਆ ਉੱਥੇ।
ਹਾਂਜੀ।
ਜ਼ੂਮ ਕਰੀ ਮਾੜਾ ਜਿਹਾ ਉੱਥੇ, ਫਿਰ ਲੋਕੀ ਕਹਿ ਜਾਂਦੇ ਆ ਵੀ ਜ਼ੂਮ ਕਰਕੇ ਨਹੀਂ ਵਿਖਾਉਂਦੇਗੇ।
ਜੀ ਪੂਰਾ ਕਲਾਸਿਕ ਡਿਜ਼ਾਈਨ ਹੈ ਜੀ ਪੂਰਾ ਇਹ।
ਕਲਾਸਿਕ ਡਿਜ਼ਾਈਨ ਵੀ ਹੋ ਗਿਆ, ਰਾਇਲ ਲੁੱਕ ਵੀ ਹੋ ਗਈ ਹੈ ਨਾ, ਵੇਖਣ ਨੂੰ ਪੂਰਾ ਵਧੀਆ ਹੈ, ਕੋਈ ਕਮੀ ਨਹੀਂ ਲੱਗਦੀਗੀ।
ਹਾਂਜੀ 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 ਹਾਂਜੀ
ਇਸ ਪਾਸੇ ਵਿਖਾ ਸਾਰੇ, ਚਾਰੇ ਪਾਸੇ ਜਿਵੇਂ ਲੱਗੇ ਹੋਏ ਉਸ ਪਾਸੇ ਵੀ ਲੱਗੇ ਹੋਏ ਸਾਰੇ ਵਿਖਾ ਦੀ। ਠੀਕ ਹੈ। ਤੇ ਬਈ ਇਧਰੋਂ ਆਪਾਂ ਐਂਟਰੀ ਕਰੀਏ ਤੇ ਪੋਰਚ ਏਰੀਆ ਵੀ ਆਹ ਵਾਲਾ ਕਿੰਨਾ ਹੈਗਾ ਇੱਥੇ?
ਹਾਂਜੀ। ਪੋਰਚ ਦੀ ਚੌੜਾਈ 12 ਫੁੱਟ ਹੈ ਜੀ, ਲੰਬਾਈ 16 ਫੁੱਟ ਹੈ ਜੀ।
12 ਫੁੱਟ ਦੀ, ਲੰਬਾਈ 16 ਫੁੱਟ ਹੈਗੀ ਹੈ।
ਹਾਂਜੀ।
ਠੀਕ ਹੈ। ਉੱਪਰ ਬਈ ਆਹ ਦੀ ਸ਼ੋਅ ਪੀਸ ਹੈ ਕਿ ਇੱਥੇ ਗ੍ਰਿਲ ਵਗੈਰਾ ਲੱਗਣੀ ਹੈ ਉੱਪਰ ਜੇ ਕੋਈ?
ਨਹੀਂ ਜੀ, ਇਹ ਤਾਂ ਜਾਲੀ ਕੱਢੀ ਹੋਈ ਹੈ ਉੱਤੇ, ਡਿਜ਼ਾਈਨ ਹੈ ਬਸ ਤੁਹਾਡਾ।
ਠੀਕ ਹੈ, ਕਲਰ ਡਿਜ਼ਾਈਨ ਹੈਗਾ।
ਹਾਂਜੀ, ਡਿਜ਼ਾਈਨ ਆ।
ਠੀਕ ਹੈ। ਬਈ ਘਰ 'ਚ ਕਿੰਨੇ ਕਮਰੇ ਹੈਗੇ ਟੋਟਲ ਸਾਰੇ?
ਗਰਾਊਂਡ ਫਲੋਰ ਤੇ ਜੀ 4 ਰੂਮ ਹੈ ਜੀ।
ਠੀਕ ਹੈ। ਆਹ ਬਾਹਰਲਾ ਡਰਾਇੰਗ ਰੂਮ ਆ ਗਿਆ।
ਜੀ ਹਾਂਜੀ, ਇਹ ਬਾਹਰ ਦਾ ਡਰਾਇੰਗ ਰੂਮ ਆ ਗਿਆ।
ਮੋਨੂ ਇੱਧਰ ਆ ਕੇ ਪਹਿਲਾਂ ਦਰਵਾਜ਼ਾ ਵਿਖਾ ਯਾਰ, ਜਿਹੜੀ ਇਹ ਦਰਵਾਜ਼ੇ ਤੇ ਕਲਾਕਾਰੀ ਕੀਤੀ ਹੋਈ ਹੈ। ਬਾਈ ਲੱਕੜ ਦਾ ਕੰਮ ਕਿਹਨੇ ਕਰਿਆ ਇੱਥੇ?
ਇਹ ਲੱਖਵਿੰਦਰ ਸਿੰਘ ਜੀ ਰਾਮਗੜੀਆ ਨੇ ਕੀਤਾ ਜੀ।
ਦਰਵਾਜ਼ੇ ਦਾ ਡਿਜ਼ਾਈਨ ਵੇਖੋ।
ਜੀ
ਠੀਕ ਹੈ ਬਈ ਆਹ ਕੋਈ ਬਾਹਲਾ ਮਹਿੰਗਾ ਦਰਵਾਜ਼ਾ ਨਹੀਂਗਾ, ਠੀਕ ਹੈ, ਪਰ ਕਲਾਕਾਰੀ ਹੁੰਦੀ ਹੈ ਬਾਈ ਦੀ।
ਹਾਂਜੀ।
ਡਿਜ਼ਾਈਨ ਵੇਖੋ ਕਿੰਨਾ ਸੋਹਣਾ ਹੈ। ਤਾਂ ਪਾਲਿਸ਼ ਪੂਲਸ਼ ਹੋਇਆ ਨਹੀਂਗਾ, ਰੰਗ ਰੂੰਗ ਹੋਇਆ ਨਹੀਂ, ਉਸ ਤੋਂ ਬਾਅਦ ਵੀ ਆ ਕਰਕੇ ਸਾਗਵਾਨ ਦੀ ਲੱਕੜ ਲਾ ਕੇ ਲਾਈ ਹੈ ਨਾ, ਵੀ ਬਹੁਤ ਵਧੀਆ ਬਣ ਜਾਣਾ।
ਪੂਰੀ ਸਾਗਵਾਨ ਦੀ ਲੱਕੜੀ ਲੱਗੀ ਹੋਈ ਹੈ ਜੀ। ਜੀ
ਬਈ ਆਹ ਡਰਾਇੰਗ ਰੂਮ ਹੋ ਗਿਆ ਬਾਹਰਲਾ।
ਹਾਂਜੀ
ਠੀਕ ਹੈ। ਆਹ ਕਮਰੇ ਦਾ ਸਾਈਜ਼ ਕਿੰਨਾ ਬਈ?
ਹਾਂਜੀ।
ਇਹਦਾ ਸਾਈਜ਼ ਕਿੰਨਾ ਕਮਰੇ ਦਾ?
12 ਬਾਈ 14 ਜੀ।
ਠੀਕ ਹੈ। ਵੈਂਟੀਲੇਸ਼ਨ ਦੀ ਕੋਈ ਕਮੀ ਨਹੀਂ ਗੀ, ਖਿੜਕੀਆਂ ਦੋ ਵੱਡੀਆਂ ਲਾਈਆਂ ਹੋਈਆਂ ਹੈਨਾ, ਹਵਾ ਵਧੀਆ ਆਊਗੀ ਤੇ ਆਪਦਾ ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂਜੀ। ਕੋਈ ਦਿੱਕਤ।
ਬਈ ਇੱਕ ਮੈਂ ਆਹ ਚੀਜ਼ ਵੇਖੀ ਹੈ ਨਾ, ਆਹ ਜ਼ੂਮ ਕਰਕੇ ਵਿਖਾ, ਆਹ ਜਿਹੜਾ ਫਰਸ਼ ਦੇ ਉੱਪਰ ਬਾਰਡਰ ਜਿਹਾ ਬਣਾ ਰੱਖਿਆ, ਆਹ ਪਹਿਲੀ ਵਾਰ ਵੇਖਿਆ ਬਈ, ਇਹਦਾ ਕੀ ਫਾਇਦਾ?
ਹਾਂਜੀ ਹਾਂਜੀ ਹਾਂਜੀ। ਇਹ ਇੱਕ ਤਾਂ ਸੁੰਦਰ ਲੱਗਦਾ ਜੀ, ਇੱਕ ਰੇਤਾ ਨਹੀਂ ਰੁਕਦਾ ਇਹਦੇ ਉੱਤੇ।
ਅੱਛਾ
ਨਹੀਂ ਤਾਂ ਜੇ ਆਪਾਂ ਸਿੱਧਾ ਰੱਖ ਦਈਏ ਤੇ ਰੇਤਾ ਬਹੁਤ ਰੁਕਦਾ, ਇੱਕ ਰੇਤਾ ਨਹੀਂ ਰੁਕਦਾ, ਇੱਕ ਦੇਖਣ 'ਚ ਬਹੁਤ ਸੁੰਦਰ ਲੱਗਦਾ ਇਹਦੇ।
ਠੀਕ ਹੈ। ਪੂਰੇ ਘਰ 'ਚ ਮਾਰਬਲ ਲਵਾਇਆ ਹੈ ਨਾ।
ਹਾਂ ਹਾਂਜੀ, ਇਹ ਸਾਰੇ ਘਰ 'ਚ ਹੀ ਲੱਗਿਆ ਹੋਇਆ ਜੀ।
ਠੀਕ ਹੈ। ਤੇ ਬਈ DPCH ਕੀਤੀ ਹੋਈ ਹੈ
DPC ਕੀਤੀ ਹੋਈ ਹੈ ਪ੍ਰੋਪਰ ਪੂਰੀ।
ਤੇ ਸਲਾਬ ਵਾਲਾ ਉਹ ਰੋਕਣ ਵਾਸਤੇ ਜਿਹੜਾ ਆਪਣਾ ਪਹਿਲਾਂ ਵੀ ਇੱਕ ਵਾਰ ਆਪਾਂ ਗੱਲ ਕਰੀ ਸੀ, ਜਿਹੜੇ ਤੁਸੀਂ ਕਹਿੰਦੇ ਸੀ ਨਾ ਵੀ ਉਹ DPC ਕੱਚੇ ਤੋਂ ਉੱਪਰ ਰੱਖਣੀ ਚਾਹੀਦੀ ਆ, ਆਹ ਚੀਜ਼ ਕਹਿੰਦੇ ਸੀਗੇ।
ਹਾਂਜੀ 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 ਹਾਂਜੀ।
ਫਰਸ਼ ਦੇ ਨਾਲੋਂ 3 ਇੰਚ ਉੱਚੀ ਦਿਖਾਈ ਹੋਈ ਹੈ ਜੀ।
ਆ ਵਿਖਾਈ ਇੱਥੋਂ। ਆਹ ਡੀਪੀਸੀ ਇੱਥੇ, ਠੀਕ ਹੈ।
ਹਾਂਜੀ, ਉੱਚੀ ਹੈ ਜੀ।
ਫਰਸ਼ ਤੋਂ ਤਿੰਨ ਇੱਕ ਰਤਾ, ਮਤਲਬ 1 ਇੰਚ 3 ਇੰਚ ਉੱਤੇ ਹੋ ਗਈ।
ਇਹ ਉੱਚੀ ਹੋ ਗਈ।
ਠੀਕ ਹੈ, ਵੀ ਇਹਦੇ ਨਾਲ ਜਿਹੜਾ ਆਪਣਾ ਕੱਚਾ ਹੁੰਦਾ ਵੀ ਕੱਚੇ ਤੋਂ ਉੱਤੇ ਪਾਣੀ ਨਹੀਂ ਚੜਦਾਗਾ।
ਹਾਂਜੀ, ਪਾਣੀ ਉਹ ਟੱਚ ਨਹੀਂ ਕਰਦਾ ਫਰਸ਼ ਉਹਦੇ ਨਾਲ ਜੀ, ਫਿਰ ਉੱਪਰ ਸਲਾਬ ਨਹੀਂ ਚੜ੍ਹਦੀ।
ਠੀਕ ਹੈ, ਠੀਕ ਹੈ। ਆਹ ਵੀ ਡਰਾਇੰਗ ਰੂਮ ਹੋ ਗਿਆ। ਆ ਬੰਦ ਅੰਦਰੋਂ, ਆ ਬੈੱਡਰੂਮ ਹੋ ਗਿਆ, ਅੰਦਰੋਂ ਐਂਟਰੀ ਹੈਗੀ ਹੈ ਇਹਦੀ।
ਉਹ ਬੈੱਡਰੂਮ ਹੈ ਜੀ, ਬੈੱਡਰੂਮ ਆ, ਅੰਦਰੋਂ ਐਂਟਰੀ ਹੈ ਜੀ।
ਠੀਕ ਹੈ, ਸੇਮ ਦਰਵਾਜ਼ਾ ਵੀ ਇੱਥੇ ਬਣਾਇਆ ਹੋਇਆ, ਜਿਹੜਾ ਡਿਜ਼ਾਈਨ ਉੱਥੇ ਹੈਗਾ ਨਾ, ਉਹ ਸੇਮ ਡਿਜ਼ਾਈਨ ਇੱਥੇ ਬਣਾਇਆ। ਮਾੜਾ ਜਿਹਾ ਪਿੱਛੇ ਹੋ ਕੇ ਮੈਨੂੰ ਵਿਖਾ, ਆ ਕਿੰਨਾ ਉੱਚਾ ਬਣਾਇਆ ਬਈ। ਆ ਕਿੰਨੀ ਹਾਈਟ ਤੇ ਇਹਦੀ ਚਗਾਠ ਹੈਗੀ ਹੈ?
ਇਹ 9 ਫੁੱਟ ਹਾਈਟ ਹੈ ਜੀ, 5 ਫੁੱਟ ਚੌੜਾਈ ਹੈ ਇਹਦੀ।
9 ਫੁੱਟ, 5 ਫੁੱਟ ਚੌੜਾਈ ਹੈਗੀ ਹੈ। ਤੇ ਆਹ ਦਰਵਾਜ਼ਾ ਵੇਖ, ਮਤਲਬ ਮੈਂ ਜੇ ਕਿਹਾ ਹੈ ਨਾ ਵੀਡੀਓ 'ਚ ਵੀ ਮਹਿਲ ਵਿਖਾਈ ਨੇ ਤੁਹਾਨੂੰ, ਤਾਂ ਐਂ ਨਹੀਂ ਕਿਹਾਗਾ। ਪਹਿਲਾਂ ਦਰਵਾਜ਼ੇ ਦਾ ਡਿਜ਼ਾਈਨ ਵੇਖੋ, ਹਜੇ ਤਾਂ ਤਿਆਰ ਹੈ ਨਹੀਂਗਾ ਪੂਰਾ, ਠੀਕ ਹੈ, ਤੇ ਉਹਦੇ ਬਾਵਜੂਦ ਆ ਡਿਜ਼ਾਈਨ ਜ਼ਬਰਦਸਤ ਹੈ, ਵੇਖਣ 'ਚ ਲੱਗਦਾ ਪਿਆ। ਜਦੋਂ ਪੂਰਾ ਤਿਆਰ ਹੋ ਗਿਆ, ਪਾਲਸ਼ ਪੂਲਸ਼ ਹੋ ਗਈ, ਉਹ ਤੋਂ ਬਾਅਦ ਮੂੰਹ ਬੋਲੂਗਾ ਵੀ ਜੇ ਪੈਸਾ ਲਾਇਆ ਘਰ 'ਚ ਬੰਦੇ ਨੇ ਤਾਂ ਉਹਨੂੰ ਪ੍ਰੋਪਰਲੀ ਉਹਨੂੰ ਸੰਤੁਸ਼ਟੀ ਹੋ ਗਈ, ਯਾਰ ਮੈਂ ਵਾਕਈ ਖਰਚਾ ਕੀਤਾ, ਤਾਂ ਚੀਜ਼ ਮੂੰਹ ਬੋਲਦੀ ਹੈ।
ਹਾਂਜੀ, ਮੂੰਹ ਬੋਲੂਗਾ ਜੀ। ਹਾਂ ਹਾਂਜੀ, ਸਹੀ ਹੈ।
ਉਹਨੂੰ ਅੰਦਰ ਆ, ਉੱਥੋਂ ਐਂਟਰੀ ਕਰਕੇ ਆਹ ਚੀਜ਼ ਵਿਖਾ ਪਹਿਲਾਂ ਤਾਂ। ਉਹ ਐਂਟਰੀ ਹੋ ਗਈ, ਫਿਰ ਆਹ ਹੋ ਗਈ ਤੇ ਆਹ ਹੋ ਗਿਆ ਪੂਜਾ ਰੂਮ, ਵੀ ਬੰਦੇ ਨੇ ਬਾਹਰੋਂ ਆ ਕੇ ਪਹਿਲਾਂ ਇੱਥੇ ਮੱਥਾ ਟੇਕਿਆ ਆਪਦਾ, ਠੀਕ ਹੈ, ਪੂਜਾ ਪਾਠ ਕਰਨਾ ਬਾਹਰ ਬਾਹਰ ਅਲੱਗ ਹੋ ਗਿਆ।
ਹਾਂਜੀ
ਵਾਸਤੂ ਦੇ ਹਿਸਾਬ ਨਾਲ ਬਣਾਇਆ ਹੈ ਨਾ ਪੂਰਾ ਘਰ, ਵੀ ਜਿਹੜੀ ਡਾਇਰੈਕਸ਼ਨ 'ਚ ਪੂਜਾ ਰੂਮ ਹੋਣਾ ਚਾਹੀਦਾ ਵਾਸਤੂ ਦੇ ਅਕੋਰਡਿੰਗ, ਪੂਰਾ ਘਰ ਵਾਸਤੂ ਦੇ ਹਿਸਾਬ ਨਾਲ ਵੀ ਉਹ ਚੀਜ਼ ਬਣਾਈ ਹੋਈ ਹੈ।
ਹਾਂਜੀ, ਪੂਰਾ ਵਾਸਤੂ ਦੇ ਅਕੋਰਡਿੰਗ ਹੈ।
ਹੁਣ ਆਹ ਲੋਬੀ ਵਿਖਾ ਇੱਥੋਂ, ਆਹ ਡਿਊਪਲੈਕਸ ਲੋਬੀ ਵਿਖਾ, ਉੱਤੋਂ ਛੱਤ ਵਿਖਾ, ਉੱਤੇ ਪੀਓਪੀ ਵਾਲਾ ਡਿਜ਼ਾਈਨ ਵੀ ਜਿਹੜਾ ਅੰਦਰ ਆਉਂਦੇ ਹੀ, ਠੀਕ ਹੈ, ਬੰਦਾ ਇੱਥੇ ਬੈਠਾ ਹੈ, ਬੰਦੇ ਦੀ ਨਿਗਾਹ ਸਭ ਤੋਂ ਪਹਿਲਾਂ ਫਰਸ਼ ਤੇ ਗਈ, ਮਾਰਬਲ ਦਾ ਪੂਰੇ ਘਰ 'ਚ ਫਰਸ਼ ਲਾਇਆ ਹੋਇਆ, ਠੀਕ ਹੈ।
ਹਾਂਜੀ ਹਾਂਜੀ, ਸਹੀ ਹੈ।
ਉਹ ਤੋਂ ਬਾਅਦ ਆਪਾਂ ਉੱਪਰ ਵੇਖਦੇ ਡਾਊਨ ਸੀਲਿੰਗ।
ਹਾਂਜੀ,
ਡਾਊਨ ਸੀਲਿੰਗ ਹਜੇ ਪੇਂਟ ਨਹੀਂ ਹੋਏਗੀ, ਲਾਈਟਾਂ ਨਹੀਂ ਲੱਗੀਆਂ। ਜਦੋਂ ਪੂਰੀ ਤਿਆਰ ਹੋਊਗੀ ਬਈ ਰੋਇਲ ਲੁੱਕ ਆਊਗੀ ਪੂਰੀ।
ਰੋਇਲ ਰੁੱਕ।
ਜਿੰਨੀ ਕਿ ਮੇਰੀ ਸਮਝ ਹੈਗੀ ਹੈ, ਜਿੰਨਾ ਕਿ ਮੈਂ ਘਰ ਵੇਖਦਾ ਹੁੰਦਾ ਨਾ, ਜਿੰਨੀ ਕਿ ਮੇਰੀ ਸਿਆਣਪ ਹੈਗੀ ਹੈ, ਪੂਰੀ ਰੋਇਲ ਲੁੱਕ ਆਊਗੀ।
ਹਾਂਜੀ ਹਾਂਜੀ
ਕੱਲੀ ਕੱਲੀ ਚੀਜ਼ ਬਾਈ ਉਹਨਾਂ ਨੇ ਡਿਜ਼ਾਈਨ ਦੇ ਨਾਲ ਤਸੱਲੀ ਦੇ ਨਾਲ ਤਿਆਰ ਕਰਵਾਈ ਹੈ। ਮਾਰਬਲ ਦਾ ਫਰਸ਼ ਹੋ ਗਿਆ, ਲੱਕੜ ਦਾ ਕੰਮ ਹੋ ਗਿਆ, ਚਗਾਠਾਂ ਦੀ ਮੋਟਾਈ ਬਈ ਮੈਂ ਇੱਕ ਵਾਰ ਵੇਖੀ ਹੈ ਨਾ, ਚਗਾਠਾਂ ਜਿਹੜੀਆਂ ਲਾਈਆਂ ਹੋਈ ਹੈ, ਆਮ ਘਰਾਂ 'ਚ ਦੀ ਗੇਜ ਬਹੁਤ ਛੋਟੀ ਹੁੰਦੀ ਹੈ, ਆ ਇੰਨੀ ਚੌੜੀ ਲਵਾਈ ਦਾ ਕਾਰਨ ਕੀ ਹੈ ਬਈ?
ਹਾਂਜੀ ਹਾਂਜੀ, ਇਹ ਪੂਰੀ ਪੂਰੀ 10 ਇੰਚ ਕਵਰ ਹੈ ਜੀ ਇਹ।
10 ਇੰਚ ਕਵਰ ਕੀਤੀ ਹੈ, ਠੀਕ ਹੈ।
ਹਾਂਜੀ, ਪੂਰੀ ਦੀਵਾਰ ਨੂੰ ਕਵਰ ਕੀਤਾ ਹੈ ਜੀ ਦੋਨੋਂ ਸਾਈਡ।
ਤੇ ਚਗਾਠਾਂ ਕਿੱਥੋਂ ਲੈ ਕੇ ਆਂਦੀ ਹੈ?
ਚੁਗਾਠਾਂ ਜੀ ਰਾਣੀਆਂ ਤੋਂ ਬਣਵਾਈਆਂ ਜੀ, ਸਰਸੇ ਹਰੇ ਰਾਣੀਆਂ ਤੋਂ।
ਸਰਸੇ ਰਾਣੀਆਂ ਤੋਂ, ਠੀਕ ਹੈ।
ਹਾਂਜੀ
ਨੋਰਮਲ ਬਈ ਆ ਚਗਾਠਾਂ ਮੋਸਟਲੀ ਘਰਾਂ 'ਚ ਛੋਟੀਆਂ ਹੁੰਦੀਆਂ, ਆਹ ਵੱਡੀ ਕਾਹਤੋਂ ਲਵਾਈ ਹੈ ਇੱਥੇ?
ਹਾਂਜੀ, ਇਹ ਵੱਡੀ ਲਾਉਣ ਦਾ ਇਹ ਫਾਇਦਾ ਜੀ, ਇੱਕ ਤਾਂ ਆਪਾਂ ਨੂੰ ਸਾਰੀ ਕਵਰ ਹੋ ਜਾਂਦੀ ਹੈ ਦੀਵਾਰ ਜੀ, ਇੱਕ ਲੁੱਕ ਬਹੁਤ ਵਧੀਆ ਆਉਂਦਾ ਇਹਦੇ 'ਚ।
ਠੀਕ ਹੈ। ਹਾਂ, ਲੁੱਕ ਤਾਂ ਵਾਕਈ ਵੀ ਆਪਾਂ ਕਹੀਏ ਨਾ ਵੀ ਪੂਰਾ ਵਧੀਆ ਲੱਗਦਾ। ਦਰਵਾਜ਼ੇ ਦਾ ਡਿਜ਼ਾਈਨ ਵੇਖ, ਬਾਹਰ ਦੂਜਾ ਲਾਇਆ, ਇੱਥੇ ਸਨਮਾਈਕਾ ਵਾਲਾ ਡਿਜ਼ਾਈਨ ਬਣਾਇਆ ਹੋਇਆ ਪੂਰਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਹਦੇ ਵਿੱਚ ਇਹ ਗੋਲਡਨ ਪੱਤੀ ਲੱਗਦੀ ਹੈ ਤੇ ਡਿਜ਼ਾਈਨ ਪੂਰਾ ਮੂੰਹ ਬੋਲ ਕੇ ਆਊਗਾ, ਠੀਕ ਹੈ।
ਹਾਂਜੀ
ਹੁਣ ਆਹ ਦੂਜਾ ਬੈੱਡਰੂਮ ਹੋ ਗਿਆ, ਜਿਹਦੀ ਆਪਾਂ ਬਾਹਰੋਂ ਐਂਟਰੀ ਕਰਦੇ ਸੀਗੇ, ਵੀ ਆਹ ਵਾਲਾ ਹੋ ਗਿਆ ਇਸ ਪਾਸਿਓਂ। ਆਹ ਜਿਹੜਾ ਮੈਂ ਗੇਟ ਕਹਿੰਦਾ ਸੀਗਾ, ਆਹ ਗੇਟ ਵੇਖੋ, ਪੂਰਾ ਵਧੀਆ ਡਿਜ਼ਾਈਨ ਵਾਲਾ ਗੇਟ, ਪ੍ਰੋਪਰਲੀ ਸਾਗਵਾਨ ਨਾਲ ਬਣਿਆ ਹੋਇਆ। ਲੁੱਕ ਬੋਲਦੀ ਹੈ ਗੇਟ ਦੀ, ਡਿਜ਼ਾਈਨ ਬੋਲਦਾ ਵੀ ਕਿੰਨੀ ਜ਼ਬਰਦਸਤ ਚੀਜ਼ ਬਣਾਈ ਹੈ। ਇੰਟੀਰੀਅਰ ਵੇਖੋ, ਲੱਕੜ ਦਾ ਕੰਮ ਵੀ ਕਿਹੜੇ ਮਿਸਤਰੀ ਨੇ ਕਰਿਆ?
ਲੱਖਵਿੰਦਰ ਸਿੰਘ ਰਾਮਗੜੀਆ ਦਾ ਕੰਮ ਕੀਤਾ ਹੋਇਆ ਜੀ।
ਆਹੀ ਪਿੰਡ ਦਾ ਬਾਈ ਹੈ?
ਨਹੀਂ ਜੀ, ਉਹ ਪਿੰਡ ਅਮਰਗੜ੍ਹ ਹੈ ਉਹਨਾਂ ਦਾ।
ਠੀਕ ਹੈ, ਅਮਰਗੜ੍ਹ ਦਾ ਬਾਈ ਹੈ, ਠੀਕ ਹੈ। ਹੁਣ ਲੱਕੜ ਦਾ ਡਿਜ਼ਾਈਨ ਵੇਖ, ਮਤਲਬ ਕੋਈ ਬਾਹਲੀ ਚਮਕ ਧਮਕ ਨਹੀਂ ਗੀ, ਸਿੰਪਲ ਡਿਜ਼ਾਈਨ ਹੈ, ਵੇਖਣ 'ਚ ਪੂਰਾ ਵਧੀਆ ਲੱਗੀ ਜਾਂਦਾ ਹੈ। ਨਕਸ਼ੇ 'ਚ ਘਰ 'ਚ ਕੋਈ ਕਮੀ ਨਹੀਂ ਗੀ, ਚਾਰੋਂ ਪਾਸੇ ਵੈਂਟੀਲੇਸ਼ਨ ਖੁੱਲਾ, ਰੋਸ਼ਨੀ ਖੁੱਲੀ ਆਊਗੀ। ਠੀਕ ਹੈ, ਇੱਧਰ ਆਇਆ ਉਹਨੂੰ।
ਹਾਂਜੀ।
ਜਿਹੜੀ ਮੇਨ ਚੀਜ਼ ਆਪਾਂ ਵਿਖਾਣੀ ਹੈ ਨਾ, ਉਹ ਲੈ ਕੇ ਆ ਇੱਥੇ। ਨਾਰਮਲੀ ਆਪਾਂ ਘਰਾਂ 'ਚ ਵੇਖਦੇ ਹਾਂ ਨਾ ਲੱਕੜ ਦਾ ਕੰਮ ਸਾਰੇ ਕਿਤੇ, ਜਿਵੇਂ ਉਹ ਤੁਹਾਨੂੰ ਮੈਂ ਵਿਖਾਇਆ ਸੀ ਵੀ ਐਂਟਰੀ ਤੇ ਜਿਹੜਾ ਆਪਣੀ ਬਣਵਾਇਆ ਹੋਇਆ ਚੌੜਾ ਕਰਕੇ, ਤੇ ਆਹ ਚੀਜ਼ ਵੇਖੋ, ਆਹ ਚੀਜ਼ ਲੱਕੜ ਦੀ ਬਣਵਾਈ ਸੀਗੀ। ਠੀਕ ਹੈ, ਹੁਣ ਆਹੀ ਚੀਜ਼ ਤੁਹਾਨੂੰ ਮੈਂ ਵਿਖਾਣਾ, ਇੱਧਰ ਵੇਖੋ, ਗ੍ਰੇਨਾਈਟ ਦੀ। ਠੀਕ ਹੈ, ਲੱਕੜ ਦਾ ਕੰਮ ਆਪਾਂ ਕਰਵਾ ਸਕਦੇ ਸੀਗੇ, ਲੇਕਿਨ ਇੱਥੇ ਬਾਈ ਹੋਰਾਂ ਨੇ ਲਵਾਇਆ ਗ੍ਰੇਨਾਈਟ। ਲੁੱਕ ਵਧੀਆ, ਲੌਂਗ ਲਾਸਟਿੰਗ, ਲੰਬੇ ਟਾਈਮ ਚੱਲੂਗੀ, ਨਾ ਖਰਾਬ ਹੋਵੇ।
ਦਿਮਕ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ ਇਹਦੇ 'ਚ।
ਹਾਂਜੀ?
ਦਿਮਕ ਦੀ ਪ੍ਰੋਬਲਮ ਨਹੀਂ ਆਉਂਦੀ ਜੀ ਇਹਦੇ।
ਹਾਂ, ਮੇਨ ਗੱਲ ਘਰਾਂ 'ਚ ਆਪਣੇ ਅਮੂਮਨ ਕੋਠੀਆਂ 'ਚ ਵੇਖਦੇ ਹੀ ਆ ਬਈ, ਹੋਰ ਨਹੀਂ ਤਾਂ 2-3 ਸਾਲਾਂ ਬਾਅਦ, 4 ਸਾਲਾਂ ਬਾਅਦ, 5 ਸਾਲਾਂ ਬਾਅਦ ਕਿਤੇ ਨਾ ਕਿਤੇ ਕੋਈ ਨਾ ਕੋਈ ਲੱਕੜ ਦਾ ਪਾਰਟ ਖਰਾਬ ਹੋ ਜਾਂਦਾ।
ਹੋ ਹੀ ਜਾਂਦਾ ਹੈ।
ਠੀਕ ਹੈ, ਆਹ ਚੀਜ਼ ਦਾ ਪੱਕਾ ਇਲਾਜ ਹੈ। ਇਹਦੇ ਨਾਲ ਨਾ ਦੀਮਕ ਆਵੇ, ਲੁੱਕ ਤੁਹਾਡੇ ਸਾਹਮਣੇ ਹੈ, ਠੀਕ ਹੈ, ਨਾ ਕੋਈ ਖਰਾਬ ਹੋਊਗੀ ਔਰ ਨਾ ਇਹਨੂੰ ਕੋਈ ਪੇਂਟ ਕਰਵਾਉਣ ਦਾ ਚੱਕਰ, ਨਾ ਪਾਲਸ਼ ਕਰਾਉਣ ਦਾ ਸਿਆਪਾ, ਨਾ ਕੋਈ ਸਨਮਾਈਕਾ ਫੁੱਲ ਜੂਗੀ, ਨਾ ਕੋਈ ਬਦਲਣੀ ਪੈਣੀ ਹੈ। ਇੱਕੋ ਵਾਰ ਚ ਪੱਕਾ ਇਲਾਜ ਕਰਤਾ ਔਰ ਵੇਖਣ ਚ ਲੁੱਕ ਲੱਗਦੀ ਹੈ ਵੀ ਪੈਸਾ ਬੋਲਦਾ ਹੈ। ਪੈਸਾ ਬੋਲਦਾ, ਚੀਜ਼ ਦੱਸਦੀ ਹੈ। ਇੱਧਰ ਸੇਮ ਚੀਜ਼ ਇੱਥੇ ਕੀਤੀ ਹੋਈ ਆ, ਆਹ ਵਿਖਾ, ਜਿਹੜੀ ਚੀਜ਼ ਉੱਥੇ ਕੀਤੀ ਹੈ ਸੇਮ ਡਿਜ਼ਾਈਨ ਇੱਥੇ ਬਣਾਇਆ। ਆਹ ਡਾਈਨਿੰਗ ਏਰੀਆ ਹੋ ਗਿਆ ਬਈ।
ਆਹ ਡਾਈਨਿੰਗ ਏਰੀਆ ਹੋ ਗਿਆ ਜੀ। ਆਹ ਕਿਚਨ ਆ ਗਈ ਇੱਧਰ।
ਠੀਕ ਹੈ। ਆਹ ਕਿਚਨ ਆ ਗਈ। ਮੇਨ ਆਹ ਵੇਖ ਇਧਰੋਂ ਵੀ ਇਸ ਪਾਸੇ ਬੰਦਾ ਐਂਟਰੀ ਕਰਦਾ ਹੈ। ਠੀਕ ਹੈ, ਐਂਟਰੀ ਕਰਕੇ ਸਿੱਧਾ ਘਰ ਦੇ ਵਿੱਚ ਆਓ, ਡਾਈਨਿੰਗ ਏਰੀਆ ਕੀਤਾ। ਮੇਨ ਨਕਸ਼ੇ 'ਚ ਪਤਾ ਕੀ ਆ, ਮੈਂ ਇੱਕ ਗੱਲ ਵੇਖੀ ਹੈ, ਹਰ ਇੱਕ ਚੀਜ਼ ਨੂੰ ਆਪਸ 'ਚ ਕਨੈਕਟ ਵੀ ਕੀਤਾ ਹੋਇਆ ਹੈ, ਡਿਸਕਨੈਕਟ ਵੀ ਕੀਤਾ ਹੋਇਆ ਹੈ। ਜਿਹੜੇ ਬੰਦੇ ਨੇ ਬਾਹਰੋਂ ਬਾਹਰੋਂ ਜਾਣਾ ਹੈ, ਬਾਹਰਲਾ ਰੂਮ ਹੋ ਗਿਆ, ਉਹਨੂੰ ਅੰਦਰ ਆਉਣ ਦੀ ਲੋੜ ਨਹੀਂ। ਕਈ ਵਾਰ ਘਰੇ ਆਪਣੇ ਗੈਸਟ ਆਉਂਦੇ ਆ, ਕਈ ਵਾਰ ਇਹੋ ਜਿਹੇ ਬੰਦੇ ਵੀ ਆਉਂਦੇ ਆ, ਆਪਾਂ ਘਰ 'ਚ ਨਹੀਂ ਅੰਦਰ ਲੈ ਕੇ ਆ ਸਕਦੇ ਹਨਾ, ਵੀ ਉਹਨੂੰ ਬਾਹਰ ਪਾਤਾਗਾ ਅਗਲਾ ਵੀ।
ਡਿਜ਼ਾਈਨ ਵਿੱਚ ਪੂਰੀ ਫੈਸਿਲਿਟੀ ਦਾ ਧਿਆਨ ਰੱਖਿਆ ਗਿਆ ਜੀ।
ਬਾਹਰ ਬੈਠਕ ਦਾ ਵੀ ਐਂ ਕੀਤਾ ਹੈ, ਠੀਕ ਹੈ, ਵੀ ਕੋਈ ਕਮੀ ਨਹੀਂ ਗੀ, ਵੀ ਬੰਦੇ ਨੂੰ ਐਂ ਓਪਰਾ ਜਿਹਾ ਵੀ ਨਾ ਫੀਲ ਹੋਵੇ। ਸਹੂਲਤ ਵੀ ਵਧੀਆ ਦੇਤੀ ਗਈ। ਆਹ ਡਾਈਨਿੰਗ ਏਰੀਆ ਇੱਥੋਂ ਆ ਗਿਆ, ਬੰਦਾ ਇੱਥੋਂ ਆਇਆ, ਬਾਹਰ ਕਰਤਾ, ਘਰ ਦੇ ਫੰਕਸ਼ਨ ਹੈ, ਕੋਈ ਪ੍ਰੋਗਰਾਮ ਚੱਲੀ ਜਾਂਦਾ, ਆਪਾਂ ਅੰਦਰ ਨਹੀਂ ਲੈ ਕੇ ਜਾਣਾਗਾ। ਬਾਹਰ ਇੱਥੇ ਗੈਲਰੀ ਬਣੀ ਹੋਈ ਹੈ, ਬੰਦਾ ਉੱਥੋਂ ਖਾਈ ਜਾਂਦਾ, ਇਧਰੋਂ ਆਈ ਜਾਂਦਾ, ਇੱਧਰ ਆ ਗਿਆ।
ਸਹੀ।
ਮੋਨੂੰ ਕਿਚਨ ਵਾਲਾ ਕੰਮ ਵਿਖਾ ਇੱਧਰ ਆ ਕੇ। ਵੈਂਟੀਲੇਟਡ ਕਿਚਨ ਹੈਗੀ ਹੈ, ਖਿੜਕੀਆਂ ਚਾਰੇ ਪਾਸੇ, ਰੋਸ਼ਨੀ, ਹਵਾ ਤੇ ਮੇਨ ਆਹ ਜਿਹੜੀ ਲੱਕੜ ਵਾਲਾ ਕੰਮ ਕੀਤਾ ਹੋਇਆ। ਤੂੰ ਆਹ ਚੀਜ਼ ਵਿਖਾ ਵੀ ਬਾਹਲਾ ਚਮਕ ਦਮਕ ਨਹੀਂਗਾ। ਅੰਦਰ ਆ ਲਾਈ ਹੈ ਸਟੋਰੇਜ ਵਾਸਤੇ ਆਪਣੇ ਪ੍ਰੋਪਰਲੀ, ਠੀਕ ਹੈ। ਤੇ ਇਧਰੋਂ ਆ ਹੋ ਗਿਆ, ਅੰਦਰ ਸਲੈਬ ਗ੍ਰੇਨਾਈਟ ਦੀ ਬਣਾਈ ਹੋਈ ਹੈ, ਉੱਪਰ ਲੱਕੜ ਦਾ ਕੰਮ ਕੀਤਾ ਹੈ।
ਪ੍ਰੋਪਰ ਵੇਖ। ਮੇਨ ਦਿੱਕਤ ਆਪਾਂ ਆਹ ਵੇਖੀ ਹੈ ਨਾ, ਗਲ ਜਾਂਦੀ ਹੈ ਲੱਕੜ, ਕਿਉਂ?
ਹਾਂਜੀ।
ਲੱਕੜ ਕਰਕੇ। ਮੇਜਰ ਕੰਮ ਇੱਥੇ ਪੱਥਰ ਦਾ ਕੀਤਾ।
ਪੱਥਰ ਦਾ ਕੀਤਾ ਜੀ।
ਇੱਧਰ ਗ੍ਰੇਨਾਈਟ ਹੋ ਗਈ, ਪਹਿਲਾਂ ਸਲੈਬ ਅੰਦਰ ਬਣਾਈ ਹੋਈ, ਅੰਦਰ ਪੱਥਰ ਲਾਤਾ ਗਾ ਵੀ ਨਾ ਸਲਾਬ ਆਵੇ, ਨਾ ਕੋਈ ਆਵੇ, ਨਾ ਲੱਕੜ ਕਦੇ ਖਰਾਬ ਹੋਵੇ।
ਪੱਥਰ ਲਾ ਕੇ। ਨਾ। ਹਾਂਜੀ ਹਾਂਜੀ ਹਾਂ, ਸਹੀ ਹੈ।
ਲੱਕੜ ਤੇ ਵੀ ਅਮੂਮਨ ਆਪਾਂ ਬਹੁਤ ਪੈਸਾ ਲਾਉਂਦੇ ਹੁੰਦੇ ਆ, ਠੀਕ ਹੈ। ਜੇ ਖਰਾਬ ਹੋ ਜੇ ਨਿੱਕੀ ਜਿਹੀ ਕਮੀ ਕਰਕੇ, ਦਿਲ ਬਹੁਤ ਦੁਖਦਾ ਹੁੰਦਾ, ਹੈਨਾ।
ਹਾਂ, ਸਹੀ ਹੈ ਜੀ।
ਤੇ ਇੱਥੇ ਵੀ ਟਾਈਲਾਂ ਦਾ ਕੰਮ ਕੀਤਾ। ਕਿਚਨ 'ਚ ਮੋਸਟਲੀ ਪ੍ਰੋਬਲਮ ਆਉਂਦੀ ਹੁੰਦੀ ਹੈ ਸਲਾਬ ਦੀ, ਪਾਣੀ ਵਾਲਾ ਏਰੀਆ ਹੁੰਦਾ, ਬਰਤਨ ਵਗੈਰਾ ਆਪਣੇ ਹੁੰਦੇ ਆ ਨਾ, ਕੁਕਿੰਗ ਹੋਈ ਜਾਂਦੀ ਹੈ, ਲੇਕਿਨ ਫਿਰ ਵੀ ਪ੍ਰੋਪਰ ਟਾਈਲਾਂ ਦਾ ਕੰਮ ਕਰਕੇ, ਠੀਕ ਹੈ, ਤੇ ਕੋਈ ਕਮੀ ਨਹੀਂ ਛੱਡੀ ਗਈ।
ਹਾਂਜੀ।
ਆਹ ਮੈਨੂੰ ਆਹ ਵਿਖਾ, ਜਿਹੜੀ ਆ ਪੈਂਟਰੀ ਬਣਾਈ ਹੈ, ਸਟੋਰੇਜ ਏਰੀਆ। ਨਾਲੇ ਕੱਲੀ ਆਹ ਚੀਜ਼ ਨਹੀਂ, ਅਮੂਮਨ ਕਿਚਨ 'ਚ ਕੀ ਹੁੰਦਾ, ਇੰਨੀ ਕੀ ਸਟੋਰੇਜ ਹੁੰਦੀ ਹੈ, ਠੀਕ ਹੈ। ਇਹ ਤੋਂ ਇਲਾਵਾ ਤੈਨੂੰ ਮੈਂ ਆਹ ਵਿਖਾਨਾ, ਆਹ ਵੇਖ, ਆਹ ਪੂਰਾ ਕਮਰਾ ਸਟੋਰੇਜ ਵਾਸਤੇ। ਪਿੰਡਾਂ ਜਗ੍ਹਾ ਕੱਲ ਨੂੰ ਕਰੋਨਾ ਆ ਗਿਆ, ਮੰਨ ਲਓ ਕਰੋਨਾ ਵਰਗੀ ਬਿਮਾਰੀ ਹੋ ਜੇ, ਘਰ 'ਚ ਆਪਾਂ ਨੂੰ ਰਾਸ਼ਨ ਇਕੱਠਾ ਕਰਨਾ ਪੈ ਜੇ, ਠੀਕ ਹੈ, 10 ਸਾਲ ਦਾ ਰਾਸ਼ਨ ਇਕੱਠਾ ਕਰ ਲਓ, ਇੰਨੀ ਥਾਂ ਬਣਾਈ ਹੈ।
ਹਾਂਜੀ ਹਾਂਜੀ। ਹਾਂ, ਸਹੀ ਹੈ, ਕਰ ਸਕਦੇ ਹਾਂ।
ਵਾਸ਼ਿੰਗ ਏਰੀਆ ਅਲੱਗ ਕਰਤਾਗਾ, ਉਹ ਸਟੋਰੇਜ ਕਰਤੀ ਪੈਂਟਰੀ ਵਾਸਤੇ, ਇੱਧਰ ਅਲੱਗ ਤੋਂ ਸਟੋਰੇਜ ਕਰਤੀ, ਕੁਛ ਮਰਜ਼ੀ ਰੱਖ ਲਓ, ਕੋਈ ਦਿੱਕਤ ਹੀ ਨਹੀਂ ਗੀ। ਮੇਨ ਯਾਰ ਮੈਨੂੰ ਆਹ ਚੀਜ਼ ਬਹੁਤ ਵਧੀਆ ਲੱਗੀ ਹੈ, ਹੈ ਨਾ, ਆਹ ਚੀਜ਼, ਠੀਕ ਹੈ।
ਹਾਂਜੀ, ਆਹ ਬਹੁਤ ਵਧੀਆ ਚੀਜ਼ ਹੈ, ਇਹਦੀ ਲਾਈਫ ਵੀ ਬਹੁਤ ਹੈ, ਸੁੰਦਰ ਵੀ ਬਹੁਤ ਹੈ।
ਤੇ ਉਧਰੋਂ ਡਾਊਨ ਸੀਲਿੰਗ ਵੇਖੋ, ਡਾਊਨ ਸੀਲਿੰਗ ਦਾ ਮਤਲਬ ਬਹੁਤ ਵਧੀਆ ਡਾਊਨ ਸੀਲਿੰਗ ਕਿੱਥੋਂ ਕਰਵਾਈ ਹੈ ਬਈ?
ਹਾਂਜੀ। ਡਾਊਨ ਸੀਲਿੰਗ ਤੇ ਇੰਟੀਰੀਅਰ ਤਾਂ ਵਿਜੇ ਸਰਥੀ ਨੇ ਕੀਤਾ ਜੀ।
ਅੱਛਾ, ਉਹਨਾਂ ਨੇ ਇੰਟੀਰੀਅਰ ਵੀ ਕੀਤਾ ਆਪਣਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਡਾਊਨ ਸੀਲਿੰਗ ਡਿਜ਼ਾਈਨ ਫਿਰ ਉਹਨਾਂ ਨੇ ਦਿੱਤਾ ਹੋਊਗਾ, ਹਾਂ। ਡਾਊਨ ਸੀਲਿੰਗ ਡਿਜ਼ਾਈਨ ਵੀ ਪੂਰੀ ਰਾਇਲ ਲੁੱਕ ਆਉਂਦੀ ਵੀ, ਆਈ ਨਹੀਂ ਵੀ ਆਪਾਂ ਸਿੰਪਲ ਬਾਰਡਰ ਬਣਾ ਕੇ ਸਿੰਪਲ ਪੱਟੀਆਂ ਬਣਾ ਕੇ ਛੱਡਤਾਗਾ।
ਹਾਂਜੀ ਹਾਂਜੀ
ਕੱਲੀ ਕੱਲੀ ਚੀਜ਼ ਉਹਨੂੰ ਕੋਰਾ ਬਣਾਈ ਹੋਈ ਅੰਦਰ ਦੇਖੋ।
ਹਾਂਜੀ।
ਹੁਣ ਆਹ ਕੋਰਾ ਡਿਜ਼ਾਈਨ ਆਪਾਂ ਨੂੰ ਬਾਹਰ ਦਿਖਦੇ ਹੁੰਦੇ, ਉਹਨੂੰ ਜ਼ੂਮ ਕਰਕੇ ਵਿਖਾਈ, ਜਿਹੜੀ ਆ ਕੋਰਾ ਬਣਾਈ ਹੈ ਨਾ,
ਪੂਰੇ ਰਾਇਲ ਨਾਲ ਪੂਰੀ ਮੈਚਿੰਗ ਕੀਤੀ ਹੋਈ ਹੈ
ਪੂਰੀ ਰਾਇਲ ਨਾਲ ਬਾਹਰਲੀ ਲੁੱਕ ਮੈਚ ਕੀਤੀ ਹੈ, ਅੰਦਰਲੀ ਲੁੱਕ ਮੈਚ ਕੀਤੀ ਹੈ, ਵੀ ਆਪਾਂ ਕਹੀਏ ਕਿਸੇ ਪਾਸੇ ਕੋਈ ਕਮੀ ਨਹੀਂ ਗੀ, ਪ੍ਰੋਪਰਲੀ ਵਧੀਆ ਇੰਟੀਰੀਅਰ ਡਿਜ਼ਾਈਨ ਕੀਤਾ ਹੋਇਆ।
ਜੀ। ਹਾਂਜੀ।
ਆਹ ਲੋਬੀ ਆਪਣਾ ਇੱਥੇ ਉਹ ਹੋ ਗਿਆ। ਉਹਨੂੰ ਇੱਧਰ ਵਿਖਾ, ਪੌੜੀ ਵਿਖਾ ਤੂੰ, ਆਹ ਪੌੜੀ ਦਾ ਡਿਜ਼ਾਈਨ ਵਿਖਾ। ਪੱਥਰ ਦੇ ਉੱਤੇ ਆ ਗੋਲੂਆ ਬਣਾ ਕੇ ਜਿਹੜੀ ਸਫੇਦ ਪੱਟੀ ਲਾਈ ਹੈ, ਆਪਾਂ ਪਹਿਲਾਂ ਵਾਲੀ ਕੋਠੀ 'ਚ ਵਿਖਾਇਆ ਸੀਗਾ, ਉਹ ਸਫੇਦ ਪੱਟੀ ਉਹਨਾਂ ਨਹੀਂ ਲਾਈ ਹੋਈ ਸੀਗੀ।
ਹੂੰ ਹੂੰ।
ਹੁਣ ਸਫੇਦ ਪੱਟੀ ਦੀ ਆਪਦੀ ਇੱਕ ਅਲੱਗ ਲੁੱਕ ਆਉਂਦੀ ਆ, ਠੀਕ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਜਿਹੜਾ ਆਹ ਏਰੀਆ ਹੋ ਗਿਆ, ਮਤਲਬ ਮੇਨ ਗੱਲ ਆਹ ਵੇਖ ਵੀ ਪੌੜੀ ਦੇ ਥੱਲੇ ਅਕਸਰ ਥਾਂ ਖਾਲੀ ਛੱਡੀ ਹੁੰਦੀ ਹੈ, ਠੀਕ ਹੈ।
ਹਾਂਜੀ ਹਾਂਜੀ, ਖਾਲੀ ਛੱਡਿਆ, ਯੂਜ਼ ਕੀਤਾ ਗਿਆ ਜੀ।
ਆਹ ਕੋਈ ਸਪੇਸ ਹੈ ਜਾਂ ਛੱਡਿਆ ਨਹੀਂ, ਯੂਜ਼ ਨਾ ਕੀਤਾ ਹੋਵੇ।
ਹਾਂਜੀ ਹਾਂਜੀ
ਹੁਣ ਇੱਥੇ ਤੁਸੀਂ ਇਹ 'ਚ ਆਪਣਾ ਪ੍ਰੈਸ ਕਰ ਲਓ ਕੱਪੜੇ, ਫਿਕਸ ਆਪਣਾ ਸ਼ੂ ਰੈਕ ਬਣਾ ਲਓ, ਕੱਪੜੇ ਸਟੋਰ ਕਰ ਲਓ।
ਹਾਂਜੀ, ਫਿਕਸ ਹੋ ਗਿਆ ਸੀ। ਹਾਂਜੀ ਹਾਂਜੀ।
ਅਮੂਮਨ ਕੋਈ ਇਹੋ ਜਿਹੀ ਚੀਜ਼ ਹੈਗੀ ਹੈ ਜਿਹੜੀ ਆਪਾਂ ਬਹੁਤ ਘੱਟ ਵਰਤਦੇ ਹੈਗੇ ਆ, ਠੀਕ ਹੈ। ਹੁਣ ਆਹ ਲੱਕੜ ਵਾਲਾ ਡਿਜ਼ਾਈਨ ਦੀ ਕਾਰੀਗਰੀ ਵੇਖ, ਇੱਧਰੋਂ ਕਿੰਨੀ ਸਪੇਸ ਹੈਗੀ ਆ, ਪੂਰੇ ਪਿੰਡ ਦੇ ਸ਼ੂ ਲਿਆ ਕੇ ਰੱਖਦੀ ਹੈ ਇੱਥੇ, ਠੀਕ ਹੈ।
ਸਹੀ ਹੈ।
ਮਤਲਬ ਇਹ ਜਿਹਾ ਆਹ ਚੀਜ਼ ਹੈ ਨਾ ਕਦੇ ਹੈ ਹੀ ਨਹੀਂ ਗੀ।
ਸਹੀ ਹੈ। ਹਾਂਜੀ, ਪੂਰੇ ਸਪੇਸ ਨੂੰ ਯੂਜ਼ ਕੀਤਾ ਗਿਆ ਜੀ।
ਕੱਲੀ ਕੱਲੀ ਪ੍ਰੋਪਰ ਸਪੇਸ ਯੂਜ਼ ਕੀਤਾ। ਇੱਧਰ ਵੇਖ, ਇੱਥੇ ਕੋਈ ਚੀਜ਼ ਰੱਖਦੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਆਪਾਂ ਕੋਈ ਇਹੋ ਜਿਹੀ ਚੀਜ਼ ਰੱਖਣੀ ਜਿਹੜੀ ਬਾਹਰ ਯੂਜ਼ ਨਹੀਂ ਹੁੰਦੀ।
ਹਾਂਜੀ ਹਾਂਜੀ।
ਇੱਧਰ ਆ ਮਨੂੰ, ਆਹ ਬੈੱਡਰੂਮ ਹੈ ਨੀਗਾ, ਠੀਕ ਹੈ? ਆਹ ਸਪੇਸ ਵੇਖੀ ਨਾ, ਇੰਨਾ ਬੈੱਡਰੂਮ ਨਹੀਂ ਹੁੰਦਾ ਅਮੂਮਨ ਘਰਾਂ ਦਾ ਜਿੰਨੀ ਆਹ ਚੀਜ਼ ਹੈਗੀ ਹੈ। Washing area, storage area, dressing ਲਾ ਲਓ, ਠੀਕ ਹੈ? ਬਾਹਰ ਸਿੰਕ ਸੀਗੀ, ਇੱਥੇ ਮਿਰਰ ਲਾ ਕੇ ਪ੍ਰੋਪਰ ਵੈਂਟੀ ਬਣ ਜੂਗੀ। ਔਰ ਵੈਂਟੀ ਵੀ ਇਹ ਜੀ ਵੀ ਬੋਲੂਗੀ ਬਈ ਪੂਰਾ ਸ਼ੀਸ਼ਾ ਇੱਥੇ।
ਸਹੀ ਹੈ।
ਚਾਰ ਬੰਦੇ ਆ ਕੇ ਖੜ ਕੇ ਤਿਆਰ ਹੋਣ ਨਾ, ਕਮੀ ਨਹੀਂਗੀ।
ਹਾਂਜੀ।
ਤੂੰ ਬਾਥਰੂਮ ਵੇਖ ਇੱਧਰ, ਬਾਥਰੂਮ ਚ ਪੈਟਰਨ ਵੇਖ। ਔਰ ਇੱਕ ਨਹੀਂ ਹੈਗਾ, ਇੱਧਰ ਦੋ ਬਣਾਏ ਆ। ਆਹ ਵਿਖਾ ਇੱਥੇ, ਹਾਲਾਂਕਿ ਹਨੇਰਾ ਚੱਲਦੀ ਹੁੰਦਾ ਨੀਗਾ ਬਾਹਲਾ, ਦੋਨੇ ਬਰਾਬਰ ਦੇ। ਬਈ ਬੰਦਾ ਕਹੇ ਯਾਰ ਘਰ 'ਚ 100 ਬੰਦੇ ਵੀ ਆਏ ਹੋਏ ਆ ਨਾ ਗੈਸਟ, ਅਗਲੇ ਨੂੰ ਵੇਟ ਨਹੀਂ ਕਰਨਾ ਪੈਣਾ, ਠੀਕ ਹੈ?
ਸਹੀ।
ਘਰ 'ਚ ਇੰਨੇ ਬਾਥਰੂਮ ਬਣਾਇਆ ਵੀ ਵੇਟ ਨਹੀਂ ਕਰਨਾ ਪਊਗਾ।
ਸਹੀ ਹੈ।
ਦਰਵਾਜ਼ੇ ਦਾ ਪੈਟਰਨ ਇੱਥੇ ਵੀ ਡਿਜ਼ਾਈਨ ਸੇਮ ਰੱਖਿਆ ਵੀ ਇੰਟੀਰੀਅਰ ਦੇ ਨਾਲ ਮੈਚ ਕਰਦਾ ਹੈ, ਠੀਕ ਹੈ? ਬਾਹਲੀ ਚਮਕ ਵਾਲਾ ਇੰਟੀਰੀਅਰ ਨੀਗਾ ਤੇ ਵੇਖਣ 'ਚ ਬਹੁਤ ਵਧੀਆ ਲੱਗਦਾ। ਇੱਧਰ ਵਿਖਾ ਉਹਨੂੰ, ਪਹਿਲਾਂ ਤਾਂ ਵਿਖਾ ਬੈੱਡ।
ਮਾਸਟਰ ਬੈਡਰੂਮ ਆ ਗਿਆ ਜੀ।
ਆ ਮਾਸਟਰ ਬੈੱਡਰੂਮ ਹੋ ਗਿਆ। ਡਿਜ਼ਾਈਨ ਵੇਖ ਬੈੱਡ ਦਾ ਕਿੰਨਾ ਸੋਹਣਾ ਬਣਾਇਆ। ਉਹ ਵੀ ਅਗੇਨ ਵੈਂਟੀਲੇਸ਼ਨ ਦੀ ਕੋਈ ਕਮੀ ਨਹੀਂਗੀ, ਹਵਾ ਦੀ ਕੋਈ ਕਮੀ ਨਹੀਂਗੀ। ਬੰਦੇ ਨੂੰ ਪੂਰੇ ਦਿਨ 'ਚ ਲਾਈਟ ਜਗਾਉਣ ਦੀ ਲੋੜ ਨਹੀਂ ਕਮਰੇ 'ਚ, ਇੰਨਾ ਸਿਸਟਮ ਹੈ। ਇੱਧਰ ਵਿਖਾ ਹੁਣ ਤੂੰ।
ਡਰੈਸਿੰਗ।
ਜਿੰਨਾ ਬੈੱਡਰੂਮ ਹੈ ਨਾ, ਉਹ ਤੋਂ ਅੱਧੇ ਸਾਈਜ਼ ਦਾ ਡਰੈਸਿੰਗ ਹੈ। ਵੀ ਆਪਾਂ ਕਹੀਏ ਲਾਈਟ ਹੈ ਨਹੀਂ ਪਈ ਇੱਧਰ?
ਲਾਈਟ ਹੈ ਨਹੀਂ।
ਚੱਲ ਕੋਈ ਨਹੀਂ, ਦਿਖਦਾ ਪਿਆ ਇੱਧਰ ਵਧੀਆ। ਆਹ ਡਰੈਸਿੰਗ ਵੇਖ, ਠੀਕ ਹੈ? ਆਹ ਏਰੀਆ ਵੇਖ, ਆਹ ਸਟੋਰੇਜ ਵੇਖ, ਕਿੰਨੀ ਸਟੋਰੇਜ ਹੈ। ਕੋਈ ਸਪੇਸ ਹੈ ਜਾਂ ਹੈ ਨਹੀਂਗਾ ਵੀ ਜਿਹੜਾ ਉਹਨੂੰ ਛੱਡਿਆ ਹੋਵੇ। ਆਹ ਵੇਖ, ਠੀਕ ਹੈ? ਆਹ ਹੋ ਗਿਆ, ਇਧਰੋਂ ਆਹ ਵੇਖ ਲੈ। ਨਾਲੇ ਮੇਨ ਗੱਲ ਡਿਜ਼ਾਈਨ ਦੀ, ਮਿਸਤਰੀ ਦੀ ਪ੍ਰੋਪਰਲੀ ਚੀਜ਼ ਪਹਿਲਾਂ ਬਣਾ ਰੱਖੀ ਹੈ, ਖਰਚਾ ਬਚ ਗਿਆ ਕਿੰਨਾ। ਅਮੂਮਨ ਬਈ ਪਤਾ ਕੀ ਹੁੰਦਾ ਯਾਰ, ਸਾਰਾ ਆਪਾਂ ਲੱਕੜ ਦਾ ਕਰਵਾ ਲੈਂਦੇ ਨਾ, ਕੱਲੀ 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 ਆਪਾਂ ਸਲੈਬ ਲੱਕੜ ਦੀ ਬਣਵਾਈਏ, ਬਹੁਤ ਮਹਿੰਗੀ ਪੈਂਦੀ ਹੈ।
ਮਹਿੰਗੀ ਪੈਂਦੀ ਹੈ।
ਲੇਕਿਨ ਆਹ ਜਿਹੜੀ ਚਿਨਾਈ ਦੇ ਵਿੱਚ ਬਣਾਈ ਹੋਈ ਹੈ, ਠੀਕ ਹੈ ਨਾ, ਇੱਥੇ ਸਲਾਬ ਆਵੇ, ਠੀਕ ਹੈ, ਵੇਖਣ ਨੂੰ ਵਧੀਆ, ਅੱਧਾ ਪੈਸਾ ਬਚ ਗਿਆ।
ਨਾ ਸਲਾਬ ਮਜ਼ਬੂਤੀ ਜ਼ਿਆਦਾ।
ਬਾਹਰ ਪੱਲੇ ਪੱਲੇ ਬਣਾਏ ਆ ਔਰ ਪੱਲੇ ਵੇਖਣ ਚ ਲੱਗਦਾ ਯਾਰ ਪਤਾ ਨਹੀਂ ਕਿੰਨੀ ਕੁ ਵਧੀਆ ਚੀਜ਼ ਆਪਾਂ ਬਣਾਈ ਹੈ, ਔਰ ਅੰਦਰੋਂ ਮਜ਼ਬੂਤ ਵੀ ਹੈਗੀ ਹੈ, ਕਾਮਯਾਬ ਵੀ ਹੈਗੀ ਹੈ, ਠੀਕ ਹੈ? ਔਰ ਪ੍ਰੋਪਰਲੀ ਕੱਲਾ ਕੱਲਾ ਸਟੋਰੇਜ ਬਾਕਸ ਬਣਾਇਆ ਹੈ।
ਹਾਂਜੀ।
ਵੀ ਆਪਾਂ ਇਹ ਨਹੀਂ ਕਹਿ ਸਕਦੇ ਯਾਰ ਵੀ ਕਿਸੇ ਪਾਸੇ ਆਪਾਂ ਨੂੰ ਸਟੋਰੇਜ ਦੀ ਕੋਈ ਕਮੀ ਆਊਗੀ। ਉੱਪਰ ਆ ਗਿਆ, ਇਸ ਪਾਸੇ ਉਹ ਆ ਗਿਆ, ਇੱਧਰ ਡਰੈਸਿੰਗ ਆ ਗਿਆ, ਕੋਈ ਕਮੀ ਨਹੀਂ ਗੀ। ਹੁਣ ਇੱਧਰ ਆ ਕੇ ਮੈਨੂੰ ਉੱਤੇ ਵਿਖਾ ਕੇ ਆਈਏ ਮਾੜਾ ਜਿਹਾ। ਪਹਿਲਾਂ ਤਾਂ ਆਹ ਕੋਰ ਵਿਖਾ ਇੱਥੋਂ, ਠੀਕ ਹੈ? ਆਹ ਡਿਜ਼ਾਈਨ ਵੇਖ, ਆਹ ਅਮੂਮਨ ਡਿਜ਼ਾਈਨ ਘਰਾਂ ਦੇ ਬਾਹਰ ਹੁੰਦੇ ਆ।
ਹਾਂਜੀ।
ਠੀਕ ਹੈ? ਰੋਇਲ ਲੁੱਕ ਦੇਣ ਵਾਸਤੇ ਨਾ ਆਪਾਂ ਨੂੰ ਬਰੀਕੀ ਕੱਲੀ ਬਾਹਰ ਨਹੀਂ ਵੇਖਣੀ ਹੁੰਦੀ ਗੀ, ਘਰ ਦੇ ਅੰਦਰ ਵੀ ਵੇਖਣੀ ਹੁੰਦੀ ਹੈ। ਹੁਣ ਜਿੰਨੀ ਆ ਗੋਲਾਈ ਚ ਬਣਾਈ ਹੈ, ਆਹ ਗੋਲਾਈ ਵੇਖ, ਠੀਕ ਹੈ? ਕੋਰ ਦੀ ਸਫਾਈ ਵੇਖ। ਅਮੂਮਨ ਹਰ ਕੋਈ ਨਹੀਂ ਕਰ ਪਾਉਂਦਾਗਾ। ਆ ਬਾਈ ਹੋਰੇ, ਬਲਕਰਨ ਬਾਈ ਹੋਰੇ ਬਹੁਤ ਸਿਆਣੇ ਬੰਦੇ ਆ ਜਿਨ੍ਹਾਂ ਨੂੰ ਸਫਾਈ ਕਰਨੀ, ਸਫਾਈ ਨਾਲ ਕੰਮ ਕਰਨਾ ਆਉਂਦਾ। ਤੂੰ ਕੋਈ ਇੱਥੇ ਐ ਨਹੀਂ ਵੀ ਕੋਈ ਨੁੱਕਰ ਭੁਰੀ ਹੋਈ ਹੈ, ਠੀਕ ਹੈ, ਵੀ ਕੋਈ ਟੇਢੀ ਵਿੰਗੀ ਹੋਵੇ। ਜਿੰਨੀ ਗੋਲਾਈ ਪੂਰਾ ਉੱਪਰਲੀ ਐਂਗਲ ਨਾਲ ਬਣਦੀ ਹੈ ਨਾ, ਓਨੀ ਗੋਲਾਈ ਬਣੀ ਹੋਈ ਹੈ। ਹਰ ਕਿਤੇ ਸਫਾਈ ਦੀ ਆ ਹੈ ਨੀਗੀ। ਆਹ ਦੇਖ ਤੂੰ ਆਪਣੀ ਵਾਸ਼ਿੰਗ ਏਰੀਆ, ਵਾਸ਼ ਬੇਸਿਨ ਆਪਾਂ ਕਹੀਏ ਨਾ, ਵੈਂਟੀ ਕਹੀਏ, ਅੰਦਰਲੇ ਪਾਸੇ ਵੀ ਸੀਗੀ, ਬਾਹਰ ਵੀ ਹੈਗੀ ਹੈ।
ਵਾਸ਼ ਬੇਸਿਨ।
ਮਿਰਰ ਪੂਰਾ ਵੱਡਾ ਆਊਗਾ, ਠੀਕ ਹੈ। ਤੇ ਸਟੋਰੇਜ ਥੱਲੇ ਵੇਖ ਲੈ, ਕੋਈ ਦਿੱਕਤ ਹੀ ਨਹੀਂ ਗੀ। ਸਾਬਣ ਰੱਖ, ਸਰਫ ਰੱਖ, ਟੂਥਪੇਸਟ, ਕੁਛ ਮਰਜ਼ੀ ਰੱਖ, ਜੋ ਵੀ ਆਪਾਂ ਨੂੰ ਅਮੂਮਨ ਲੋੜ ਪੈਂਦੀ ਹੈ, ਇਕੱਠਾ ਸਟੋਰ ਕਰਕੇ ਰੱਖ ਲੈ, ਕੋਈ ਦਿੱਕਤ ਹੀ ਨਹੀਂ ਗੀ। ਉਹ ਡਾਊਨ ਸੀਲਿੰਗ ਵਿਖਾ। ਡਾਊਨ ਸੀਲਿੰਗ ਘਰ ਚ ਨਾ ਬਈ, ਔਰ ਕੱਲਾ ਕੱਲਾ ਆਈ ਪਤਾ ਕੀ ਹੁੰਦਾ, ਕਈ ਕੋਠੀਆਂ 'ਚ ਕੀ ਹੁੰਦਾ, ਅਲੱਗ-ਅਲੱਗ ਡਿਜ਼ਾਈਨ ਬਣਾ ਦਿੰਦੇ ਆ, ਠੀਕ ਹੈ।
ਹਾਂਜੀ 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 ਹਾਂ
ਉਹ ਵੇਖਣ 'ਚ ਯਾਰ ਇੱਥੇ ਕੁਝ ਹੋਰ ਹੈ, ਇੱਥੇ ਕੁਝ ਹੋਰ ਹੈ, ਉਹ ਅਲੱਗ ਸਿਨੈਰੀਓ ਹੋ ਗਿਆ। ਲੇਕਿਨ ਜੋ ਲੁੱਕ ਇੱਕੋ ਨਾਲ ਦੀ ਚੀਜ਼ ਦੀ ਆਉਂਦੀ ਹੈ ਨਾ, ਉਹਦੀ ਕੋਈ ਕਮੀ ਨਹੀਂ ਗੀ।
ਹਾਂਜੀ
ਆਹ ਡਿਜ਼ਾਈਨ ਹੋ ਗਿਆ ਮੈਚਿੰਗ ਕਰਕੇ, ਉਹ ਡਿਜ਼ਾਈਨ ਹੋ ਗਿਆ।
ਪੂਰੀ ਮੈਚਿੰਗ ਕੀਤੀ ਪਈ ਹੈ ਡਿਜ਼ਾਈਨ। ਹਾਂਜੀ
ਅੰਦਰ ਆਪਾਂ ਵੇਖਿਆ ਹੈ ਨਾ, ਉੱਪਰ ਆਪਾਂ ਵੇਖਿਆ, ਜਿਹੜੀ ਕੋਰ ਨਾਲ ਡਿਜ਼ਾਈਨ ਬਣਾਏ ਹੋਏ ਨਾ, ਉਹ ਅਸਲੀ ਰੋਇਲ ਲੁੱਕ ਤਾਂ ਉਹ ਦਿੰਦੇ ਆ।
ਹਾਂਜੀ ਸਹੀ ਹੈ, ਰੋਇਲ ਹੈ।
ਆਹ ਬਈ ਕੀ ਹੈਗਾ?
ਸਟੱਡੀ ਰੂਮ, ਉਹ ਆ ਗਿਆ ਸਟੱਡੀ ਰੂਮ ਹੈ ਜੀ।
ਆਹ ਦੇਖ, ਸਟੱਡੀ ਰੂਮ ਘੱਟ ਤੇ ਬੈੱਡਰੂਮ ਦੇ ਬਰਾਬਰ ਦਾ ਬਾਈ। ਜਿਹੜਾ ਮਾਲਕ ਹੈਗੇ ਆ, ਉਹਨਾਂ ਦਾ ਬੇਟਾ ਪੜ੍ਹਦਾ।
ਹਾਂਜੀ ਹਾਂਜੀ
ਦੇਖੋ, ਸ਼ਾਂਤੀ ਵਾਲੇ ਪਾਸੇ ਕਰਤਾ ਗਾ, ਕੋਈ ਡਿਸਟਰਬੈਂਸ ਨਹੀਂ ਗੀ, ਠੀਕ ਹੈ।
ਹਾਂਜੀ
ਬੰਦਾ ਜੇ ਪੜ੍ਹੀ ਜਾਂਦਾ ਤਸੱਲੀ ਨਾਲ ਪੜ੍ਹੂਗਾ। ਇੱਥੇ ਪ੍ਰੋਪਰਲੀ ਆਹ ਦੇਖ, ਸਲੈਬ ਦੇਖ ਬਣਾਈ ਹੋਈ, ਲੈਪਟਾਪ ਰੱਖ ਇੱਥੇ, ਕੰਪਿਊਟਰ ਰੱਖ, ਟੇਬਲ ਕੁਰਸੀ ਰੱਖ, ਠੀਕ ਹੈ। ਤੇ ਆਹ ਮੇਨ ਚੀਜ਼ ਆਹ ਦੇਖ, ਦੇਖਦੀ ਨੀ ਗੀ, ਯੂਜ਼ ਕੀਤਾ ਨਾ ਸਪੇਸ।
ਹਾਂਜੀ
ਆਪਾਂ ਉੱਪਰਲੀ ਪੱਥਰ ਲਾਇਆ, ਕੋਈ ਦਿੱਕਤ ਨਹੀਂ, ਲੱਕੜ ਖਰਾਬ ਨਹੀਂ ਹੁੰਦੀ।
ਹੂੰ ਹੂੰ ਹੂੰ
ਬਈ ਉਹੀ ਗੱਲ, ਪੈਸਾ ਲਾਓ ਤਸੱਲੀ ਨਾਲ ਲਾਓ, ਇੰਟੀਰੀਅਰ ਕਰਵਾ ਕੇ ਲਾਓ ਨਾ, ਵਧੀਆ ਲੱਗਦਾ।
ਸਹੀ ਹੈ,
ਹੁਣ ਇੱਥੇ ਚਾਹੇ ਕਿਤਾਬਾਂ ਰੱਖ ਲੈ, ਕੁਛ ਮਰਜ਼ੀ ਸਟੇਸ਼ਨਰੀ ਸਮਾਨ ਰੱਖ ਲੈ, ਨਾਲ ਦੇ ਨਾਲ ਆਪਣਾ ਸਟੋਰੇਜ ਇੱਥੇ ਕੱਪੜਿਆਂ ਵਾਸਤੇ ਹੋਊਗੀ, ਠੀਕ ਹੈ।
ਸਹੀ ਹੈ,
ਅੰਦਰ ਇੱਥੇ ਪੱਥਰ ਲਾ ਰੱਖਿਆ, ਸਲਾਬ ਵਾਲਾ ਤਾਂ ਮਸਲਾ ਹੀ ਨਹੀਂਗਾ ਕੋਈ।
ਮਸਲਾ ਹੀ
ਪੂਰੇ ਘਰ 'ਚ ਸਲਾਬ ਵਾਲਾ ਕੋਈ ਦਿੱਕਤ ਨਹੀਂ ਹੁੰਦੀ ਗੀ।
ਕੋਈ ਦਿੱਕਤ ਹੀ ਨਹੀਂ।
ਵੀ ਕੋਈ ਆਪਾਂ ਇਹੋ ਜਿਹਾ ਕੋਰਨਰ ਛੱਡਿਆ ਹੀ ਨਹੀਂਗਾ ਯਾਰ ਜਿੱਥੇ ਆਪਾਂ ਨੂੰ ਕਵੇ ਯਾਰ ਵੀ ਇੱਥੇ ਸਲਾਬ ਆ ਜਾਊਗੀ, ਇੱਥੇ ਆਪਣੀ ਚੀਜ਼ ਖਰਾਬ ਹੋ ਜਾਊਗੀ।
ਹੂੰ
ਲੁੱਕ ਦੀ ਲੁੱਕ ਵਧੀਆ, ਪੱਥਰ ਨਾਲ ਸਾਰਾ ਕੰਮ ਕਰਵਾਇਆ ਉਹ ਵਧੀਆ, ਨਾਲੇ ਪੈਸੇ ਵੀ ਬਚੇ ਬੰਦੇ ਦੇ, ਠੀਕ ਹੈ।
ਹੂੰ ਹਾਂਜੀ ਸਹੀ ਹੈ,
ਲੁੱਕ ਵੀ ਵਧੀਆ ਆ ਗਈ ਤੇ ਲੌਂਗ ਲਾਸਟਿੰਗ ਕੰਮ ਹੋ ਗਿਆ ਵੀ ਲੰਬਾ ਚੱਲੂਗਾ।
ਲੰਬਾ ਜੀ।
ਟੀਵੀ ਪੈਨਲ ਵੇਖ ਮੋਨੂ, ਟੀਵੀ ਪੈਨਲ ਦਾ ਡਿਜ਼ਾਈਨ ਵਿਖਾ।
ਹਾਂਜੀ ਹਾਂਜੀ
ਲੋਬੀ ਹੈਗੀ ਹੈ, ਡਾਈਨਿੰਗ ਏਰੀਆ ਪਰਲੇ ਪਾਸੇ ਹੋ ਗਿਆ, ਇੱਥੇ ਵਿਚਾਲੇ ਸੋਫਾ ਲਾ ਕੇ ਵਧੀਆ, ਕੱਲ ਨੂੰ ਚਾਰ ਘਰੇ ਗੈਸਟ ਆਏ ਹੋਏ ਆ, ਵਧੀਆ ਲੋਕਾਂ ਦੀ, ਅਗਲਾ ਉੱਪਰ ਵੇਖੂਗਾ, ਸਾਹਮਣੇ ਵੇਖੂਗਾ, ਬਾਹਰ ਵੇਖੂਗਾ, ਚਾਰੋਂ ਪਾਸੇ ਰੋਸ਼ਨੀ, ਕੋਈ ਕਮੀ ਨਹੀਂ ਘਰ 'ਚ।
ਹੂੰ ਹਾਂਜੀ
ਉੱਪਰ ਵੇਖੀਏ ਬਈ
ਆ ਜਾਓ ਬਈ ਉੱਪਰ।
ਮੋਨੂ, ਇੱਧਰ ਆ। ਨਾਲੇ ਪੌੜੀਆਂ 'ਚ ਕੋਈ ਬਾਹਲਾ ਸਪੇਸ ਖਰਾਬ ਨਹੀਂ ਕੀਤਾਗਾ, ਠੀਕ ਹੈ।
ਹਾਂਜੀ ਸਹੀ
ਘੱਟ ਜਗ੍ਹਾ ਦੇ ਵਿੱਚ ਵਧੀਆ ਚੌੜੀ ਬਣਾਈ ਹੈ, ਖੁੱਲੀ ਬਣਾਈ ਹੈ, ਵੀ ਆਪਾਂ ਇਹ ਨਹੀਂ ਕਹਿ ਸਕਦੇ ਹਨਾ ਵੀ ਕੱਲ ਨੂੰ ਕੋਈ ਬੰਦਾ ਉੱਪਰ ਚੜ੍ਹ ਨਹੀਂ ਸਕਦਾ ਜਾਂ ਕੋਈ ਸਪੇਸ ਘੱਟ ਹੈ ਜਾਂ ਕੋਈ ਸਮਾਨ ਵੀ ਆਪਾਂ ਉੱਪਰ ਲੈ ਕੇ ਆਉਣਾ, ਉਹਦੀ ਕੋਈ ਦਿੱਕਤ ਨਹੀਂ ਆਉਂਦੀਗੀ।
ਸਹੀ ਹੈ। ਹਾਂਜੀ ਹਾਂਜੀ
ਹੁਣ ਇੱਥੋਂ ਵੇਖ, ਬੰਦਾ ਇੱਥੇ ਖੜਾ, ਬਾਹਰੋਂ ਕੌਣ ਆਇਆ ਸਾਫ਼ ਪਤਾ ਲੱਗਦਾ, ਠੀਕ ਹੈ।
ਹਾਂ
ਲੋਬੀ ਵੇਖ ਕਿੰਨੀ ਖੁੱਲੀ ਵੀ ਆ, ਕਿੰਨਾ ਏਰੀਆ ਲੋਬੀ ਦਾ?
18 ਬਾਈ 18 ਹੀ ਹੈ ਜੀ।
18 ਬਾਈ 18 ਦੀ ਲੋਬੀ ਹੋ ਗਈ, ਠੀਕ ਹੈ।
ਹਾਂਜੀ
ਉੱਪਰ ਦੋ ਬੈੱਡਰੂਮ ਨੇ ਮੋਨੂ, ਇੱਕ ਤਾਂ ਆ ਬੈੱਡਰੂਮ ਆ ਬਈ ਕਿ ਵਾਸ਼ਰੂਮ ਆ?
ਵਾਸ਼ਰੂਮ।
ਠੀਕ ਹੈ ਮੋਨੂ, ਲੈ ਯਾਰ ਉਹਦਾ ਬੈੱਡਰੂਮ ਬਣਾ ਰੱਖਿਆ ਯਾਰ, ਵਾਸ਼ਰੂਮ ਕਾਹਦਾ ਬਈ ਇੱਥੇ ਦੱਸ।
ਹਾਂ
ਮੋਨੂ ਆ ਵੇਖ, ਜੋ ਨੀਚੇ ਸੀਗਾ ਨਾ, ਸੇਮ ਡਿਜ਼ਾਈਨ ਉੱਪਰ, ਕੋਈ ਕਮੀ ਨਹੀਂ ਗੀ।
ਹੂੰ ਹੂੰ
ਓਨਾ ਹੀ ਸਪੇਸ ਹੈ, ਓਨੀ ਸਟੋਰੇਜ, ਆਪਣਾ ਡਰੈਸਿੰਗ ਏਰੀਆ ਹੋ ਗਿਆ, ਆ ਸਟੋਰੇਜ ਹੋ ਗਈ ਤੇ ਦੋ ਹੀ ਵਾਸ਼ਰੂਮ ਪ੍ਰੋਪਰ, ਦੋ ਪੂਰੇ ਦੇ ਪੂਰੇ।
ਸਹੀ ਹੈ। ਹੂੰ
ਬਈ ਐਸਾ ਘਰ 'ਚ ਬਈ ਕਦੇ ਫੰਕਸ਼ਨ ਹੋਇਆ ਨਾ, ਆਹ ਗੱਲ ਤਾਂ ਪੱਕੀ ਹੈ, ਬੰਦਾ ਕੋਈ ਔਖਾ ਨਹੀਂ ਹੁੰਦਾ ਗਾ, ਹੈਨਾ?
ਹਾਂਜੀ ਹੂੰ ਔਖਾ ਨਹੀਂ ਹੁੰਦਾ ਵੇਖ।
ਪ੍ਰੋਪਰ ਸਪੇਸ ਇਹਨਾਂ ਨੇ ਨਾ ਵਾਸ਼ਰੂਮ ਦਾ ਡਿਜ਼ਾਈਨ ਜਿਹੜਾ ਟਾਈਲਾਂ ਦਾ ਪੈਟਰਨ ਬਣਾ ਰੱਖਿਆ। ਆਹ ਵਿਖਾ, ਥੱਲੇ ਅਲੱਗ ਸੀਗਾ, ਉੱਪਰ ਅਲੱਗ ਹੈ। ਵੇਖਣ 'ਚ ਉੱਪਰ ਕਿੰਨਾ ਵਧੀਆ ਲੱਗੀ ਜਾਂਦਾ। ਗ੍ਰੀਨ ਟਾਈਲ ਦੀ ਸਿਲੈਕਸ਼ਨ ਇੰਨੀ ਵਧੀਆ ਕੀਤੀ ਹੋਈ, ਜਿਵੇਂ ਪੂਰੀ ਮਾਰਬਲ ਲੱਗੀ ਹੁੰਦੀ ਹੈ ਨਾ, ਉਹ ਜਿਹੀ ਲੁੱਕ ਹੁੰਦੀ ਹੈ। ਆਇਆ ਮਨੂ, ਇੱਧਰ ਆਇਆ ਬਾਹਰ ਨੂੰ। ਮਨੂ, ਆਹ ਵਿਖਾ ਇੱਧਰ ਬੈਡਰੂਮ। ਮੇਨ ਗੱਲ ਯਾਰ ਚਗਾਠਾਂ ਦੀ, ਮਜ਼ਬੂਤ, ਵਧੀਆ, ਖੁੱਲੀ।
ਹੂੰ ਹਾਂਜੀ
ਆਹ ਕਮਰਾ ਜਿੰਨਾ ਸੇਮ ਕਮਰਾ ਥੱਲੇ ਸੀਗਾ, ਉਹਦੇ ਨਾਲ ਦੇ ਕਮਰਾ ਉੱਪਰ ਲਾਇਆ ਹੋਇਆ, ਠੀਕ ਹੈ?
ਹੂੰ
ਤੇ ਇਧਰੋਂ ਬਾਹਰਲਾ ਵਿਖਾ, ਇੱਥੇ ਆ ਕੇ ਆਹ ਦੇਖ ਮਨੂ, ਆਹ ਚੀਜ਼ ਤਾਂ ਮੇਨ ਹੈਗੀ ਹੈ ਯਾਰ।
ਸਹੀ ਹੂੰ
ਆਹ ਵੇਖ, ਇੱਥੋਂ ਲੁੱਕ ਵੇਖ ਤੂੰ, ਠੀਕ ਹੈ? ਉਹ ਆਪਾਂ ਥੱਲੇ ਗੱਲ ਕਰਦੇ ਸੀਗੇ ਵੀ ਇੱਥੇ ਗ੍ਰਿਲ ਲਾਣੀ ਹੈ, ਗ੍ਰਿਲ ਨਹੀਂ ਲਾਣੀ ਹੈ। ਕੋਰਾਂ ਵੇਖ ਬਣਾਈਆਂ ਹੋਈਆਂ। ਆਹ ਕੋਰ ਰੋਇਲ ਲੁੱਕ ਆਉਂਦੀ ਹੈ। ਆਪਾਂ ਕੱਲ ਨੂੰ ਹਵੇਲੀਆਂ ਵਿੱਚ, ਜਿਵੇਂ ਹਵੇਲੀਆਂ 'ਚ ਨਹੀਂ ਹੁੰਦਾ ਬਈ, ਹੈ ਨਾ, ਇੱਥੇ ਪੁਰਾਣੇ ਵੱਡੇ ਉਹ ਲੈਂਪ ਲੱਗੇ ਹੁੰਦੇ ਸੀਗੇ, ਉਹ ਚੀਜ਼ਾਂ ਉਹ ਲੁੱਕ ਆਊਗੀ ਪ੍ਰੋਪਰਲੀ ਇੱਥੇ, ਠੀਕ ਹੈ?
ਹਾਂਜੀ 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 ਪੂਰਾ ਕਲਾਸਿਕ ਡਿਜ਼ਾਈਨ ਹੈ ਜੀ ਪੂਰਾ।
ਪੂਰਾ ਕਲਾਸਿਕ ਡਿਜ਼ਾਈਨ ਹੋ ਗਿਆ। ਮਨੂ, ਆਹ ਦੇਖ, ਆਪਾਂ ਨਾਰਮਲ ਕੋਰਾ ਦਾ ਵੇਖਦੇ ਆ ਨਾ, ਆਹ ਗਲਾਈ ਵਾਲੀ ਵੇਖ, ਆ ਤੂੰ ਸਫਾਈ ਵੇਖ।
ਹੂੰ
ਮੇਨ ਗੱਲ ਹੈ, ਤੈਨੂੰ ਇੱਥੇ ਜੋੜ ਨਹੀਂ ਦਿਖੀ ਜਾਂਦਾ ਕੋਈ ਵੀ।
ਹੂੰ
ਸਭ ਤੋਂ ਮੇਨ ਸਫਾਈ ਬਈ ਪਲਸਤਰ ਦੇ ਵਿੱਚ ਆਪਾਂ ਆਹੀ ਮੰਨਦੇ ਆ ਨਾ ਵੀ ਜਦੋਂ ਆਪਾਂ ਲਪਾਈ ਕਰੀ ਜਾਂਦੇ ਆ, ਕੋਈ ਜੋੜ ਨਾ ਹੋਵੇ, ਹੈਨਾ?
ਹੂੰ ਹਾਂਜੀ ਹਾਂਜੀ ਜੋੜ ਨਾ ਹੋਵੇ ਜੀ, ਸਹੀ ਜੀ।
ਜੋੜ ਨਾਲ ਇੱਕ ਤਾਂ ਲੁੱਕ ਖਰਾਬ ਹੋ ਜਾਂਦੀ ਹੈ, ਕੱਲ ਨੂੰ ਤਰੇੜ ਆਉਣ ਦਾ ਦਿੱਕਤ ਰਹਿੰਦੀ ਹੈ ਨਾ, ਸੋ ਪ੍ਰੋਬਲਮ ਹੁੰਦੀ ਹੈ।
ਜੀ ਤੇ ਹਾਂਜੀ ਹੂੰ
ਤੇ ਉੱਪਰ ਆ ਥੱਲੇ ਮਾਰਬਲ ਦਾ ਪੈਟਰਨ ਵਿਖਾ, ਆ ਫਰਸ਼ ਵਾਲਾ ਡਿਜ਼ਾਈਨ ਲੋਕੀ ਆ ਕਰਾਉਣਾ ਬੰਦ ਕਰ ਗਏ ਬਈ, ਹਨਾ?
ਹੂੰ ਹਾਂਜੀ
ਲੇਕਿਨ ਆਹ ਡਿਜ਼ਾਈਨ ਸਦਾ ਬਹਾਰ ਹੈ।
ਸਦਾਬਹਾਰ ਡਿਜ਼ਾਈਨ ਹੈ ਜੀ।
ਆਹ ਅੱਜ ਤੋਂ 50 ਸਾਲ ਬਾਅਦ ਵੀ ਐਂ ਵਧੀਆ ਲੱਗੂਗਾ।
ਹਾਂਜੀ
ਉਹਨੂੰ ਥੱਲੇ ਵਿਖਾ, ਪਹਿਲਾਂ ਥੱਲੇ ਮਾਰਬਲ ਵਿਖਾ ਵੀ 50 ਸਾਲ ਬਾਅਦ ਵੀ ਐਂ ਲੱਗੂਗਾ ਵਧੀਆ, ਠੀਕ ਹੈ?
ਹਾਂਜੀ ਹੂੰ
ਤੇ ਅੱਜ ਵੀ ਯਾਰ ਮਾਡਰਨ ਦਾ ਮਾਡਰਨ ਹੈਗਾ, ਠੀਕ ਹੈ?
ਹਾਂਜੀ ਬਾਹਰ ਧੁੱਪ ਵਿੱਚ ਇਹ ਕਾਮਯਾਬ ਹੈ ਜੀ ਇਹ।
ਨਾਲੇ ਕਾਮਯਾਬ ਹੈਗਾ, ਕੋਈ ਬਾਹਲਾ ਆਪਾਂ ਕਹੀਏ ਬਾਹਲਾ ਵੱਡਾ ਨਹੀਂ ਹੈਗਾ ਸਿਸਟਮ ਚ, ਹੈ ਨਾ?
ਹਾਂਜੀ ਹਾਂਜੀ ਚਿਪਸ ਲਾਉਨੇ ਆ ਨਾ ਫਿਰ ਇੰਨੀ ਤਾਂ ਫੈਲ ਜਾਂਦਾ ਹੈ ਧੁੱਪ ਨਾਲ।
ਹਾਂ, ਇੱਕ ਆ ਟੋਡੇ, ਕੀ ਟੋਡੇ ਸੀਗੇ ਬਈ ਆ ਟੋਡਾ।
ਟੋਡਾ। ਹੂੰ
ਆਹ ਵੇਖ, ਆ ਜਿਹੜਾ ਆਪਾਂ ਥੱਲੇ ਵਿਖਾਈ ਜਾਂਦੇ ਸੀਗੇ ਨਾ ਪ੍ਰੋਪਰਲੀ, ਕਿੰਨੀ ਵਧੀਆ ਕਲਾਸਿਕ ਲੁੱਕ ਆਈ ਜਾਂਦੀ ਟੋਡਿਆਂ ਦੀ।
ਹੂੰ ਟੋਡਾ
ਡਿਜ਼ਾਈਨ ਵੇਖ, ਆ ਸਾਰਾ ਕੋਟਾ ਸਟੋਨ, ਆਪਣਾ ਕਿਹੜਾ ਪੱਥਰ ਸੀ? ਧੌਲਪੁਰੀ ਪੱਥਰ।
ਧੌਲਪੁਰੀ ਪੱਥਰ ਹੈ।
ਧੌਲਪੁਰੀ ਪੱਥਰ ਰਾਜਸਥਾਨ ਚ ਹੁੰਦਾ ਆਪਣੇ, ਬੜਾ ਫੇਮਸ ਹੈ, ਠੀਕ ਹੈ?
ਹੂੰ
ਉਹਦੀ ਕਟਾਈ ਕਰਕੇ ਪ੍ਰੋਪਰਲੀ ਲਿਆ ਕੇ ਇੱਥੇ ਲਾਏ ਹੋਏ ਆ, ਬਹੁਤ ਹੀ ਵਧੀਆ ਲੱਗੀ ਜਾਂਦੇ ਆ, ਠੀਕ ਹੈ?
ਜੀ
ਹੁਣ ਆਹ ਵਰਾਂਡਾ ਵਿਖਾ ਉੱਤੇ, ਆਹ ਵਿਖਾ ਯਾਰ, ਡਿਜ਼ਾਈਨ ਦੇ ਮਾਮਲੇ 'ਚ ਨਾ ਹਵੇਲੀ ਬਣਾਤੀ ਪੂਰੀ, ਠੀਕ ਹੈ?
ਜੀ ਹਵੇਲੀ ਸਹੀ
ਨਾਲੇ ਮਾਡਰਨ ਲੁੱਕ ਕਰਤੀ ਗਈ, ਠੀਕ ਹੈ?
ਹੂੰ
ਕਲਾਸੀਕਲ ਲੁੱਕ ਕਰਤੀ ਗਈ, ਹੈਰੀਟੇਜ ਲੁੱਕ ਕਰਤੀ ਗਈ, ਰਾਇਲ ਲੁੱਕ ਕਰਤੀ ਗਈ।
ਹਾਂਜੀ
ਆਹ ਪਿੱਲਰ ਵੇਖ ਮਨੂ, ਇੱਥੇ ਬੰਦਾ ਇੱਥੇ ਖੜਾ ਹੋਵੇ, ਮੀਂਹ ਪਈ ਜਾਂਦਾ, ਠੀਕ ਹੈ, ਸਿਆਲਾ ਦਿਨ ਆ ਜਾਂ ਠੰਡ ਪਈ ਜਾਂਦੀ, ਧੁੱਪ ਸੇਕਣ ਵਾਸਤੇ ਉੱਤੇ ਬਹਿ, ਉੱਥੇ ਬੈਠਾ ਜੂਸ ਪੀ ਜਾਂਦਾ, ਮੀਂਹ 'ਚ ਪਕੌੜੇ ਖਾਈ ਜਾਂਦਾ, ਚਾਹ ਪੀ ਜਾਂਦਾ, ਹਵਾ ਚੱਲਦੀ ਆ ਵੀ ਪ੍ਰੋਪਰਲੀ, ਕਿੰਨਾ ਵਧੀਆ ਲੱਗਦਾ ਵੇਖਣ 'ਚ, ਹੈਨਾ? ਆਹ ਵਿਖਾ ਹੁਣ ਉੱਤੇ ਵਰਾਂਡਾ ਵੇਖ, ਕਿੰਨਾ ਖੁੱਲਾ ਵਰਾਂਡਾ ਇੱਥੇ, ਕਿਵੇਂ ਮਰਜ਼ੀ ਬੈਠਾ ਰਹਿ, ਕੁਛ ਮਰਜ਼ੀ ਕਰੀ ਜਾ, ਕੋਈ ਕਮੀ ਨਹੀਂ ਗੀ। ਤੇ ਏਰੀਆ ਪੂਰਾ ਵਧੀਆ ਹੈਗਾ, ਹੈਨਾ? ਕੁੱਲ ਮਿਲਾ ਕੇ ਘਰ 'ਚ ਯਾਰ ਪ੍ਰੋਪਰਲੀ। ਬਈ ਜਿਹੜੇ ਆ ਉੱਪਰ ਛੱਤ ਤੇ ਲਾਏ ਆ, ਇਹਨਾਂ ਨੂੰ ਕੀ ਕਹਿੰਦੇ ਆ?
ਖਪਰੈਲ ਜੀ।
ਕੀ?
ਖਪਰੈਲ।
ਖਪਰੈਲ। ਮੈਨੂੰ ਇੱਥੋਂ ਵਿਖਾਈ ਆ ਖਪਰੈਲ ਆ ਰਿਹਾ ਇੱਧਰ, ਜਿਹੜੇ ਆ ਉੱਪਰ ਲੱਗੇ ਹੋਏ ਆ ਨਾ, ਆ ਲੱਗੇ ਹੋਏ ਇੱਥੇ, ਆ ਵਿਖਾ, ਆ ਰੇ ਆ ਡਿਜ਼ਾਈਨ ਵੇਖੋ। ਲੋਕ ਨਾ ਮੋਸਟਲੀ ਅੱਜਕੱਲ ਕਈ ਖਾਲੀ ਵੀ ਛੱਡ ਦਿੰਦੇ ਆ ਜਾਂ ਸਿੰਪਲ ਆਪਣਾ ਕਰਤਾ। ਜਿਹੜਾ ਬਨੇਰਾ ਬਣਾਇਆ ਹੋਇਆ, ਇੱਕ ਤਾਂ ਵੀ ਇੱਥੇ ਛਾਂ ਰਹੂਗੀ ਥੱਲੇ ਮਾੜੀ ਮੋਟੀ, ਮੀਂਹ ਦਾ ਪਾਣੀ ਸਿੱਧਾ ਦੁਬਾਰਾ ਤਾਂ ਨਹੀਂ ਆਉਂਦਾ ਹੈਨਾ?
ਨਹੀਂ ਆਉਂਦਾ।
ਥੱਲੇ ਥੱਲੇ ਜਾਊਗਾ ਤਾਂ ਦੁਬਾਰਾ ਆਪਣੀ ਸਲਾਬ ਦੀ ਨਹੀਂ ਆ। ਦੂਜਾ ਆਪਦਾ ਵੇਖਣ ਚ ਪੂਰੀ ਰੋਇਲ ਲੁੱਕ ਆਉਂਦੀ ਆ।
ਰੋਇਲ ਲੁੱਕ ਆ ਗਈ।
ਵੀ ਮਟੀਰੀਅਲ ਕਿਹੜੀ ਚੀਜ਼ ਦਾ ਬਣਿਆ ਹੁੰਦਾ?
ਇਹ ਗੁਜਰਾਤੀ ਮਿੱਟੀ ਦਾ ਹੈ ਜੀ।
ਗੁਜਰਾਤੀ ਮਿੱਟੀ ਦਾ।
ਗੁਜਰਾਤ ਚ ਬਣਦਾ ਹੈ ਜੀ।
ਠੀਕ ਹੈ, ਉੱਥੇ ਹੀ ਮੰਗਵਾਇਆ ਸਾਰਾ?
ਉੱਥੇ ਗੁਜਰਾਤ ਚੋਂ ਹੀ ਆਉਂਦਾ ਹੈ।